ਲਓ ਜੀ, ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ ਸਾ- ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਹੈ ਜੀ ਤੁਸੀਂ ਸਾਰੇ ਜਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾ ਵਿੱਚ ਰੱਖੇ ਜੀ। ਤੇ ਬਲੌਗ ਤੋਂ ਪਹਿਲਾਂ ਜੀ ਤੁਹਾਡਾ ਸਾਰਿਆਂ ਦਾ ਜੀ ਤਹਿ ਦਿਲੋਂ ਧੰਨਵਾਦ ਹੈ ਜੀ। ਤੁਸੀਂ ਸਾਨੂੰ ਇੰਨਾ ਪਿਆਰ ਤੇ ਇੰਨਾ ਮਾਣ ਬਖਸ਼ਦੇ ਆ ਜੀ। ਉਮੀਦ ਆ ਤੁਸੀਂ ਇਦਾਂ ਹੀ ਸਾਨੂੰ ਪਿਆਰ ਦਿੰਦੇ ਰਹੋਗੇ। ਤੇ ਚੱਲਦੇ ਹਾਂ ਜੀ ਆਪਣੇ ਹੁਣ ਕੁਝ ਦਿਨਾਂ ਤੋਂ ਗੱਲ ਜੀ ਘਰ ਦੇ ਵਿੱਚ ਤੁਹਾਨੂੰ ਪਤਾ ਹੀ ਹੈ, ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਮਨਿੰਦਰ ਗਿਰ ਗਿਆ ਤਾਂ ਜੀ ਕੋਠੇ ਪਰ ਤੇ ਤੇ ਉਹਦੇ ਕਰਕੇ ਜੀ ਹੁਣ ਆਪਾਂ ਨੇ ਸਲਾਹ ਕੀਤੀ ਸਾਰਿਆਂ ਨੇ ਵੀ ਚਲੋ ਔਖਾ ਸੌਖਾ ਟਾਈਮ ਤਾਂ ਸਭ ਪਰ ਆਉਂਦਾ ਜਾਂਦਾ ਰਹਿੰਦਾ, ਵੀ ਆਪਾਂ ਹੁਣ ਭਾਈ ਜੰਗਲਾ ਜਿਹੜਾ ਹੁਣ ਉੱਪਰ ਪਵਾ ਦਈਏ। ਤੇ ਉਹਦੇ ਸਿਲਸਿਲੇ ਦੇ ਵਿੱਚ ਮੈਂ ਤੇ ਮੇਰਾ ਵੱਡਾ ਬਾਈ ਵੀ ਪਹੁੰਚਿਆ ਹੋਇਆ। ਹਾਂਜੀ ਬਾਈ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹੁੰਚੇ ਹੋਏ ਆ ਜੀ ਅਸੀਂ ਬਸੀ ਹੁਣ ਇੱਟ ਵਾਸਤੇ। ਤੇ ਇੱਟ ਦਾ ਕਿਆ ਹਿਸਾਬ ਕਿਤਾਬ ਹੈ, ਕਿੱਦਾਂ ਨਹੀਂ, ਆਪਾਂ ਹੁਣ ਤੁਹਾਨੂੰ ਸਾਰਾ ਕੁਝ ਨਾਲ ਦੀ ਨਾਲ ਜ਼ਰੂਰ ਦੱਸਾਂਗੇ ਜੀ। ਤੇ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਭਾਜੀ। ਮੁੰਸ਼ੀ ਸਾਹਿਬ ਵੀ ਸਾਡੇ ਆ ਗਏ ਨੇ ਜੀ। ਤੇ ਹਾਂਜੀ ਬੀਬੀ।
ਬਸ ਠੀਕ ਠਾਕ ਹੈ ਪੁੱਤ।
ਸਤਿ ਸ਼੍ਰੀ ਅਕਾਲ ਬੋਲਦੇ।
ਸਤਿ ਸ੍ਰੀ ਅਕਾਲ ਪੁੱਤ ਸਾਰਿਆਂ ਨੇ। ਮਹਾਰਾਜ ਤੁਹਾਨੂੰ ਤੰਦਰੁਸਤੀ ਰੱਖੇ, ਚੜ੍ਹਦੀ ਕਲਾ ਮਾ ਰੱਖੇ। ਮਹਾਰਾਜ ਤੁਹਾਡੇ ਬੱਚੇ ਰਾਜੀ ਰਹਿਣ, ਤੁਸੀਂ ਰਾਜੀ ਰਹੋ।
ਅੱਛਾ, ਮੈਂ ਤੇ ਬਾਈ ਜਾਇਆ ਭੱਠੇ ਪਰ।
ਹਾਂ।
ਠੀਕ ਆ, ਤੇ ਇੱਟ ਉਹਨਾਂ ਨੇ ਕਿਹਾ, ਕਹਿੰਦੇ ਕੱਲ੍ਹ ਨੂੰ ਸ਼ਾਮ ਤੱਕ ਅਸੀਂ ਭੇਜ ਦੂਗੇ।
ਅੱਛਾ।
ਹਾਂ, ਇੱਟ ਲੈ ਕੇ ਆਏ ਆਪਾਂ ਜਿਹੜੇ ਮਾਣੇ ਮਾਜਰੇ ਵਾਲੇ ਤੇ ਹੈਗੇ ਪਾਪੇ ਸਪਿੰਦਰ ਨਹੀਂ ਤੇ ਨਾ?
ਹਾਂ।
ਹਾਂ, ਉਹਨਾਂ ਤੋਂ।
ਪਾਪੇ।
ਹਾਂ, ਉਹਨਾਂ ਤੇ ਵੀ ਦੇਖ, ਇੱਕ ਤਾਂ ਆਪਣੇ ਪਿੰਡ ਦੇ ਆ, ਹਨਾ, ਮਾੜੀ ਮੋਟੀ ਚਲੋ ਰਾਹਤ ਵੀ ਉਹਨਾਂ ਨੇ ਵਿਚਾਰੇ ਨੇ ਕਰੀ ਹੈ, ਚਲੋ ਜਿੰਨੇ ਕੁ ਜੋਗੇ ਹੈਗੇ।
ਹਾਂ। ਹੂੰ।
ਤੇ ਤੇ ਬਾਕੀ ਇੱਟ ਆ ਜਾਣੀ ਆ ਆਪਣੀ ਕੱਲ੍ਹ ਨੂੰ ਸ਼ਾਮ ਨੂੰ, ਰੇਤਾ ਅੱਜ ਸ਼ਾਇਦ ਸ਼ਾਮ ਨੂੰ ਪਹੁੰਚ ਜਾਵੇ।
ਅੱਛਾ।
ਕ੍ਰੈਸ਼ਰ ਦਾ ਰੇਤਾ ਕਿਹਾ ਛੀਂਟੇ ਨੇ, ਇੱਕ ਤਾਂ ਉਹਦੇ ਵਿੱਚ ਹੁੰਦੀ ਆ ਬਜਰੀ, ਜਿਹੜੀ ਆਪਾਂ ਨੇ ਕਹਿੰਦਾ ਚਣਾਈ ਕਰਨੀ, ਉਹਦੇ ਵਿੱਚ ਉਹਦੀ ਮਜ਼ਬੂਤੀ ਬਹੁਤ ਬਣ ਜਾਂਦੀ ਆ। ਕਿੱਥੇ ਇਕੱਲਾ ਰੇਤਾ, ਕਹਿੰਦਾ ਬਜਰੀ ਨੇ ਤੁਹਾਨੂੰ ਨਾਲ ਸਿਹਤ ਦੇਣੀ ਆ ਉਹਦੀ।
ਹਾਂ।
ਠੀਕ ਹੈ ਨਾ ਗੱਲ? ਕਿਆ ਕਹਿੰਦੀ ਆ?
ਆਹੋ, ਠੀਕ ਹੈ, ਵਧੀਆ।
ਮਜ਼ਬੂਤੀ ਆ ਕਹਿੰਦਾ, ਚਣਾਈ ਵਾਸਤੇ ਬਹੁਤ ਵਧੀਆ। ਕਹਿੰਦਾ ਬਾਕੀ ਮੈਂ ਲਪਾਈ ਨੂੰ ਵੀ ਇਹੀ ਲਾ ਦੇਣਾ ਛਾਣ ਕੇ, ਵੀ ਮੈਂ ਲਪਾਈ ਨੂੰ ਵੀ ਇਹੀ ਲਾ ਦੇਣਾ, ਬਹੁਤ ਵਧੀਆ ਰੇਤਾ ਹੈ।
ਹੂੰ। ਹੂੰ।
ਤੇ ਹੁਣ ਬਾਕੀ ਸਮਾਨ ਹੁਣ ਸੀਮਿੰਟ ਦਾ ਹੁਣ ਪਤਾ ਕਰਦੇ ਆ, ਸੀਮਿੰਟ ਚਾਹੀਦਾ ਪੰਦਰਾਂ ਥੈਲੇ ਤੇ ਮਾੜਾ ਮੋਟਾ ਹੁਣ ਬਾਕੀ ਉਹਦੇ ਆਏ ਤੇ ਪੁੱਛੂਗੇ ਉਹਨੂੰ ਵੀ ਜਿਹੜਾ ਮਾੜਾ ਮੋਟਾ ਛੱਡਣਾ ਹੈ, ਵੀ ਆਪਾਂ ਇੰਨਾ ਜ਼ਿਆਦਾ ਨਹੀਂ ਛੱਡਣਾ, ਥੋੜ੍ਹਾ ਬਹੁਤਾ ਹੀ ਛੱਡਣਾ ਹੈ।
ਨਹੀਂ, ਉਹ ਕਹਿੰਦੀ ਵੀ ਦਰਵਾਜ਼ੇ ਦੇ ਨੀਚੇ ਰੱਖਣਾ ਭੁੱਲ ਗਈ।
ਅੱਛਾ, ਪੂਰੀ ਜਾਲੀ ਜਿੱਡਾ?
ਹਾਂ, ਬਸ ਇੰਨਾ ਕੀ ਰੱਖਣਾ, ਕਹਿੰਦੀ ਬਾੜਾ ਨਹੀਂ ਕਰਨਾ, ਸਾਰਾ ਹੀ ਜੰਗਲਾ ਬਣਾਉਣਾ।
ਮੰਨ ਲਾ ਉਹ ਉੱਥੇ ਤੇ ਲੈ ਉਹ ਉੱਥੇ ਤੇ ਲੈ ਕੇ, ਖੜ ਜਾ, ਇਹ ਉਹ ਉਹ ਜਾਲੀ ਤੋਂ ਉਹ ਜਾਲੀ ਤੋਂ ਲੈ ਕੇ ਤੇ ਇੱਧਰ ਉਹ ਜਾਲੀ ਤੱਕ ਹੈ, ਮੂਰੇ ਮੂਰੇ ਹੈ।
ਹਾਂ। ਦਰਵਾਜ਼ੇ ਦੇ ਗੱਭਾ ਆ ਜਾਵੇ ਕਹਿੰਦੀ। ਹਾਂ, ਇੱਧਰ ਇੱਧਰ। ਨਾ ਨਾ, ਇੱਥੇ ਇੰਨਾ ਹੀ ਰੱਖਣਾ ਕਰੀ,
ਮੂਰੇ ਮੂਰੇ ਰੱਖਣਾ, ਸਾਰੇ ਫਰੰਟ ਰੱਖਣਾ ਕਿ ਥੋੜਾ ਰੱਖਣਾ?
ਥੋੜਾ ਰੱਖਣਾ। ਮੈਂ ਕਿਹਾ ਇੰਨਾ ਹੀ ਜਿੰਨਾ ਕਾ ਦਰਵਾਜ਼ਾ।
ਕਹਿਣ ਦਾ ਮਤਲਬ ਜਿਹੜੀ ਉਹ ਜਾਲੀ ਆ, ਇਹ ਉਹ ਜਾਲੀ ਆ, ਇਹ ਉਹ ਜਾਲੀ ਤੇ ਲੈ ਕੇ ਉਹ ਥੰਮਲੇ ਤੱਕ।
ਹਾਂ, ਇੰਨਾ ਰੱਖਣਾ।
ਹਾਂ, ਵਧੀਆ ਲੱਗੂਗਾ, ਮਾੜਾ ਮੋਟਾ ਦਿਖੇਗਾ ਸਹੀ, ਮਾੜਾ ਮੋਟਾ ਕੋਈ ਡਿਜ਼ਾਈਨ ਡਿਜ਼ੂਨ ਜਾ ਕੰਚ ਲਵਾ ਦਈਏ ਵਿੱਚ,
ਚੱਲ ਚੱਲ ਕੰਚ ਲਵਾ ਦੋ।
ਵਧੀਆ ਲੱਗੂਗਾ।
ਮਨਿੰਦਰ ਨੇ ਛਾਲ ਮਾਰੇ,
ਹਾਂ, ਇਹ ਵੀ ਇਹ ਵੀ ਤੇਰਾ ਕਹਿਣਾ ਸਹੀ ਹੈ, ਖਤਰਾ ਹੈ,
ਮਨਿੰਦਰ ਨੇ ਫੜ ਕੇ ਕੰਧ ਛਾਲ ਮਾਰਨੀ ਹੈ।
ਡੇਂਜਰ ਬੰਦਾ ਹੈ ਨਾ ਬਹੁਤ।
ਹੂੰ
ਹੂੰ ਫਿਰ ਮੂਹਰੇ ਉਹੀ ਲਿਖਾਈਏ ਸਟੀਲ,
ਆਹੋ, ਇੱਥੇ ਰਖਾ ਦੋ।
ਸਟੀਲ ਦਾ ਹੀ ਕਰਾ ਦਈਏ, ਕਿਆ ਕਰੀਏ? ਇਹ ਦੋ ਪੈਪਾਂ ਲੱਗਣੀਆਂ ਵਿੱਚ ਬਸ,
ਆਹੋ ਆਹੋ, ਸਟੀਲ ਦਾ ਕਰਾ ਦੋ।
ਹਨਾ, ਦੋ ਕੁ ਪੈਪਾਂ ਲੱਗਣੀਆਂ। ਬਾਕੀ ਹੁਣ ਤਾਂ ਦੇਖਦੇ ਹਾਂ ਕਿਆ ਹਿਸਾਬ ਕਿਤਾਬ ਬਣੂਗਾ। ਸੀਮੈਂਟ ਦੇ ਕਿੰਨੇ ਥੈਲੇ? ਪੰਦਰਾਂ, ਪੰਦਰਾਂ ਥੈਲੇ ਲੱਗਣੇ ਆ।
ਹੂੰ
ਬਾਕੀ ਹੁਣ ਜੋ ਵੀ ਹੈ ਦੇਖਦੇ ਹਾਂ ਹੁਣ। ਹੋਰ
ਆਹੋ, ਠੀਕ ਠਾਕ।
ਰੋਟੀ ਪਾਣੀ
ਰੋਟੀ ਪਕਾ ਲਈ, ਸੰਭਲ ਲੱਗੀ ਤੀ।
ਖਰਚਾ ਦੇਖ ਲਾ ਨਾ, ਮ- ਆਹ ਸਿਰਫ ਜੰਗਲੇ ਜੰਗਲੇ ਵੀ ਪੰਜਾਹ ਸੱਠ ਹਜ਼ਾਰ ਆਇਆ।
ਹੂੰ
ਕਿੰਨੀ ਮਹਿੰਗਾਈ ਆ,
ਨਹੀਂ, ਚੁੱਪ ਕਰਕੇ ਸਾਫ਼ ਕਰਾ ਲਓ। ਆਹ ਕੋਈ ਰੱਖਿਆ ਹੋਣਾ ਕਿਤੇ, ਬਾਬੇ ਨੇ ਰੱਖਿਆ ਹੋਇਆ ਨਹੀਂ ਹੈਗਾ, ਕੰਧਾਂ ਹੀ ਕਰੀਆਂ ਪਈਆਂ।
ਫਿਰ ਵੀ ਬੀਬੀ ਮਹਿੰਗਾਈ ਓ ਆ।
ਹੂੰ
ਇਹ ਨਹੀਂ ਗੱਲ ਹੈਗੀ ਵੀ ਜੇ ਹੁਣ ਉਹਨੇ ਕੁਛ ਕਰਾਇਆ ਨਹੀਂ ਬਾਬੇ ਨੇ ਤਾਂ ਸਿੱਧਾ ਹੀ ਜੰਗਲਾ ਪਵਾਇਆ ਹੋਇਆ, ਠੀਕ ਆ। ਇਹ ਨਾ ਸਮਝ ਵੀ ਉੱਥੇ ਖਰਚਾ ਨਹੀਂ ਆਇਆ ਹੋਊਗਾ, ਇੱਟ ਤਾਂ ਫਿਰ ਲੱਗਣੀ ਉਹ ਉੱਥੇ ਵੀ, ਸੀਮੈਂਟ ਵੀ ਲੱਗਣਾ,
ਆਹੋ, ਥੰਮਲੇ ਕਰਨਗੇ ਉਹਨਾਂ ਦੇ ਵਿੱਚ ਪੈਪ ਦੇਣੇ,
ਬਸ ਹੋਰ ਕੁਛ ਵੀ ਨਹੀਂ ਹੋਣਾ।
ਉਹ ਤਾਂ ਗਾਇਲੇ ਕਰ ਦੇਣਾ।
ਨਾਲ ਲੱਗਦੀ ਹੋਣਾ ਤਾਂ ਸਮਾਨ ਚਾਹੀਦਾ ਉਹਨੂੰ।
ਹੂੰ ਚੱਕ ਲੂੰਗਾ।
ਬਾਕੀ ਹਾਂ, ਬਾਕੀ ਹੁਣ ਦੇਖਦੇ ਆ, ਉਹਨੂੰ ਕਿਹਾ ਹੋਇਆ ਉਹਨੇ। ਕਿਹੜਾ ਚੋਚੋ?
ਜਿਹਦੇ ਲਾਗ ਲੋਹੇ ਵਾਲੇ ਦਰਵਾਜ਼ੇ ਬਣਾਉਂਦੇ ਆ, ਉਹ ਮੁੰਡਾ ਰਿਕਸ਼ੇ ਵਾਲਾ ਹੈ ਨਹੀਂ, ਉਹ ਉਹਦੇ ਲਾਗ ਲੋਹੇ ਵਾਲਾ।
ਹਾਂ, ਹੂੰ ਜਿਹਦੇ ਮੱਲਾ ਭੋਲੀ ਭੈਣ ਨੂੰ ਬਣਾ ਕੇ ਭੇਜਿਆ ਤਾਂ ਆਪਾਂ ਨੇ, ਜ- ਜੱਪੀ ਨੂੰ ਬਣਾ ਕੇ ਤਾਂ ਭੇਜਿਆ, ਹਾਂ ਸਟੀਲ ਦਾ।
ਹੂੰ ਹਾਂ ਹਾਂ, ਉਹਨਾਂ ਨੂੰ ਮੈਂ ਕਹਿੰਦੀ ਐ। ਹਾਂ,
ਹਾਂ, ਮੈਂ ਉਹਨਾਂ ਨੂੰ ਵੀ ਪਤਾ ਕਰੂੰਗਾ, ਇੱਕ ਦੋ ਦੁਕਾਨਾਂ 'ਚ ਹੋਰ 'ਚ ਵੀ ਘੁੰਮੂਗੇ।
ਉੱਧਰ ਉਹਦਾ ਵੀ ਕਰੀ।
ਗਰਮੀ ਉਹਦੇ ਏਜੰਟੀ ਨਾਲ ਦੇ ਉਹਨਾਂ ਕੋਲ ਸ਼ਾਇਦ ਸ਼ਾਇਦ ਹੋਵੇ।
ਹੂੰ ਜੰਟੀ ਨਾਲ ਵੀ
ਬਾਕੀ ਚੱਲ ਕੋਈ ਨਹੀਂ, ਪਤਾ ਕਰੂੰਗਾ ਇੱਕ ਦੋ ਦੁਕਾਨਾਂ ਦੇ ਵਿੱਚ ਮੈਂ।
ਬਥੇਰਾ ਅਗਲੇ ਨੇ ਤਾਰਿਆ ਵਾ ਹੁੰਦਾ ਸਟੀਲ ਦਾ।
ਪੁਰਾਣਾ ਹੀ ਲਾਉਣਾ ਬਸ, ਅਸੀਂ ਸੋਚਣਾ ਕਿੱਥੇ, ਅਸੀਂ ਨਵੇਂ ਬਾਰੇ ਕਿੱਥੇ ਸੋਚਣਾ।
ਨਹੀਂ, ਉਹ ਗੱਲ ਕਰਦੀ ਹੈ ਵੀ ਦੇਖਣਾ ਤੇਰਾ ਫਾਇਦਾ ਹੁੰਦਾ ਉਕਣਾ ਕਰ ਲੈ।
ਕੋਈ ਨਹੀਂ, ਫਾਇਦਾ ਹੀ ਫਾਇਦਾ। ਹੁਣ ਇੱਕ ਵਾਰੇ ਪੇ ਵੀ ਲੱਗਣਾ ਮਾੜਾ ਮੋਟਾ ਪੈਸਾ, ਮੁੜ ਕੇ ਕਿਹਨੇ ਲਾਉਣਾ ਫਿਰ ਮੁੜ ਕੇ?
ਹੂੰ
ਮਹਿੰਗਾਈ ਦੇਖ ਕਿੰਨੀ ਆ,
ਮਹਿੰਗਾਈ ਦਾ ਕੀ ਲੇਖਾ ਭਾਈ।
ਹੈਰਾਨ ਦੀ ਉਹ ਗੱਲ ਆ, ਕਿਹੜਾ ਅੱਜ ਦੇ ਟਾਈਮ ਦੇ ਵਿੱਚ ਗਰੀਬ ਬੰਦਾ ਮਕਾਨ ਖੜਾ ਕਰ ਲੂ।
ਹੂੰ ਹਾਂ, ਸਾਰੀ ਉਹ ਚਾਰ ਚਾਰ ਹਜ਼ਾਰ ਦੀ ਟਰਾਲੀ ਆਈ ਵੀ ਹਫ਼ਤਾ ਨੂੰ,
ਜਦ ਤਾਂ ਬੀਬੀ ਗੱਲਾਂ ਹੋਰ ਤੀਆਂ,
ਨਾਲੇ ਉਹ ਇੱਟ ਨਹੀਂ ਹੈਗੀ,
ਇੱਟ ਵੀ ਨਹੀਂ ਹੈਗੀ, ਜਦ ਤੱਕ ਗੱਲਾਂ ਵੀ ਕੁਛ ਹੋਰ ਤੀਆਂ। ਚਾਰ ਹਜ਼ਾਰ ਤੇ ਵੀ ਸਸਤੀ ਆ ਇਹ,
ਘੱਟ ਸੀ।
ਹਾਂ, ਤਿੰਨ ਹਜ਼ਾਰ ਪੱਚੀ ਸੌ ਦੀ ਤੀ ਆ।
ਉਹ ਫਿਰ ਬੀਬੀ ਜਦ ਉਹ ਵੀ ਬਹੁਤ ਲੱਗਦਾ ਹੁੰਦਾ ਤਾਂ ਟਾਈਮ 'ਚ ਪੈਸਾ।
ਚਲੋ ਤੁਹਾਡਾ ਘਰ ਬਣ ਗਿਆ, ਝੁੰਗੀ ਬਣਾ ਗਏ ਤੁਹਾਨੂੰ ਬੈਠਣ ਵਾਸਤੇ, ਕਾਂਏ ਥੋੜ੍ਹਾ ਵੀ ਤੁਹਾਨੂੰ
ਪਰ ਬੀਬੀ ਬਣਾ ਤਾਂ ਗਏ, ਪਰ ਐਡਾ ਖੁੱਲਾ ਹਾਲ।
ਐਡਾ ਖੁੱਲਾ ਹੌਂਕਾ ਨਹੀਂ ਲੈ ਕਰਦੇ। ਕੱਲ ਨੂੰ ਤੇਰੇ ਮੁੰਡਿਆਂ ਦੇ ਵਿਆਹ ਹੋਣੇ, ਉਹਨਾਂ ਨੇ ਜੁਦੇ ਹੋਣਾ ਹੈ।
ਹਾਂ, ਲੈ ਜੀ,
ਸਕੀਮ ਕਰੀ ਦੀ ਹੁੰਦੀ ਆ ਕੋਈ।
ਬੀਬੀ ਨੇ ਤਾਂ ਜੁਦੇ ਵੀ ਕਰਤੇ, ਇਹਨੇ ਵਿਆਹ ਵੀ ਦਿੱਤੇ।
ਨਹੀਂ, ਸਕੀਮ ਰੱਖੀ ਦੀ ਹੈ ਵੀ ਹੁਣ
ਹਾਂ, ਨਹੀਂ, ਅੱਛਾ ਅੱਛਾ, ਤਾਂ ਐਡਾ ਹਾਲ ਪਾਇਆ ਵੀ ਗੱਭੇ ਨੂੰ ਕੰਧ ਹੋ ਜਵੇ। ਹਾਂ ਹਾਂ ਹਾਂ,
ਨਹੀਂ ਕੰਧ ਨਹੀਂ ਕਰਨੀ। ਹੁਣ ਤੁਸੀਂ ਤਾਂ ਭਾਈਆਂ ਭਾਈਆਂ ਨਾਲ ਕੱਟ ਲਈ, ਅਗਲਾ ਕਹਾ ਕਿਆ ਪਤਾ ਕੈਸਾ ਜ਼ਮਾਨਾ।
ਕੱਟ ਲਈ। ਬੀਬੀ ਮੈਂ ਤੈਨੂੰ ਇੱਕ ਗੱਲ ਸਮਝਾ ਦਿੰਦਾ, ਇਹ ਸਿੱਖਿਆ ਆਪਣੇ ਘਰ ਤੋਂ ਹੀ ਸ਼ੁਰੂ ਹੁੰਦੀ ਹੈ, ਆਪਣੇ ਘਰ ਤੇ ਖਤਮ ਹੋ ਜਾਂਦੀ ਆ।
ਗੱਲ ਇੱਕ ਕਹਿਣੇ ਦੀ ਸੋਚ, ਉਹਨਾਂ ਨੇ ਸੋਚ ਕੇ ਬਣਾਇਆ ਤਾਂ ਇਹ ਹੂੰ ਬਈ ਹਾਂ ਵੀ ਕੋਈ ਪਤਾ ਨਹੀਂ ਹੁੰਦਾ ਵੀ ਹਾਂ ਵੀ ਜੁਦੇ ਜੁਦੇ ਨਾ ਹੁਣ।
ਮੈਂ ਵੀ ਇੱਕ ਗੱਲ ਕਰਦਾ, ਸਿੱਖਿਆ ਲੈ ਕਿਆ ਵੀ ਮਾਨਸੀ ਨੇ ਜੰਮੇ ਹੋਏ ਆ ਵੀ ਦੋ ਭਾਈ ਹੋਣਗੇ।
ਜਦ ਤੱਕ ਤੁਸੀਂ ਖਾਸੇ ਫਿਰਦੇ ਤੇ ਜਦ ਮਕਾਨ ਬਣਿਆ ਤਾਂ
ਖਾਸੇ ਖਾਸੇ ਮਤਲਬ ਕੌਣ?
ਤੁਸੀਂ ਬੜੇ ਬੜੇ ਫਿਰਦੇ ਤੇ ਸੋਹਣੇ ਤੇ ਖੇਲਦੇ ਹੈਂਗੇ ਤੇ ਤੁਸੀਂ ਤਾਂ ਦਸ ਦਸ ਪੰਦਰਾਂ ਪੰਦਰਾਂ ਕੁ ਸਾਲ ਦੇ ਥੇ ਇੰਨੇ ਕੁ।
ਕਿੰਨੀ ਉਮਰ ਦੇ ਤੁਸੀਂ ਜਦ ਫਿਰ ਕਿਆ ਤੇ ਦਸ ਦਸ ਪੰਦਰਾਂ ਪੰਦਰਾਂ ਸਾਲ ਦੇ ਨਿਆਣੇ ਨੂੰ ਕਿਆ ਪਤਾ ਹੁੰਦਾ।
ਫੇਰ ਵੀ ਚਲੋ ਬੰਦਾ ਆਪਣੀ ਮਨਿਆਦ ਰੱਖਦਾ, ਆਪਣੀ ਔਲਾਦ ਵਾਸਤੇ ਬਹੁਤ ਕੁਝ ਸੋਚਣਾ ਪੈਂਦਾ ਬੰਦੇ ਨੂੰ। ਆਇਓ ਨਾ ਸੋਚੋ ਵੀ ਜਿਹੜੀ ਹੁਣ ਹੱਥ ਪਰ ਆ ਗਈ ਆਪਾਂ ਇਹਨੂੰ ਹੁਣੇ ਖਾ ਲਈਏ, ਇਹ ਆਪਾਂ ਗਾਹਾਂ ਬਾਰੇ ਸੋਚੋ।
ਹਾਂ, ਮੈਂ ਵੀ ਤੈਨੂੰ ਇਹੀ ਸਿੱਖਿਆ ਦਿੰਦਾ ਵੀ ਹੁਣ ਬਾਰੇ ਨਾ ਬੀਬੀ ਗੱਲ ਕਰ, ਅੱਗੇ ਬਾਰੇ ਗੱਲ ਕਰਿਆ ਕਰ।
ਅੱਛਾ, ਹਾਂ ਹੁਣ ਤੂੰ ਕਹਿਣਾ ਨਹੀਂ ਪੁੱਤ, ਤੂੰ ਕਹਿਣਾ ਐਡਾ ਐਡਾ ਕੋਈ ਨਹੀਂ ਹੈਗਾ, ਲੋਕਾਂ ਦਾ ਬੁਰੇ ਹਾਲ।
ਹਾਂ ਵੀ ਭਾਈ ਅੱਜ ਸਾਲ ਆਹੀ ਹਾਂ ਹੂੰ। ਇਹ ਮਕਾਨ ਨਹੀਂ ਮੈਂ ਕਹਿੰਦਾ ਐਡਾ, ਮੈਂ ਜਿਹੜਾ ਐਡਾ ਬਣਾ ਬਰਾਂਡੇ ਦੀ ਗੱਲ ਕਰਦਾ ਵੀ ਇਹਦਾ ਵੀ ਹੱਲ ਹੋ ਜਵੇ ਜੇ ਕੋਈ।
ਖੁਸ਼ ਹੋਈਦਾ, ਇਹ ਵੀ ਕਰਮ ਵਾਲਿਆਂ ਦੇ ਹੁੰਦੇ ਖੁੱਲੇ ਘਰ। ਹੁਣ ਦੇਖ ਸਾਡਾ ਆਹ ਸਾਰਾ ਖੁੱਲਾ ਹੈ, ਹੈ ਮੂਹਰੇ ਖੁੱਲਾ, ਆਹ ਸਾਡਾ ਥੋੜਾ ਜਿਹਾ ਵਿਹੜਾ ਉਹ ਹੈ ਤੰਗ ਹੈ, ਉਹ ਵਧੀਆ ਹੈ।
ਖੁੱਲਾ ਖੁੱਲਾ। ਹੂੰ
ਮੂਹਰੇ ਤੇ ਖੁੱਲਾ ਨਹੀਂ ਹੋਣਾ ਚਾਹੀਦਾ ਵੀ ਪਿੱਛੇ ਤੇ ਤੰਗ ਹੋਵੇ, ਪਿੱਛੇ ਤੇ ਖੁੱਲਾ ਹੋਵੇ, ਮੂਹਰੇ ਤੇ ਪਿਆ ਤੰਗ ਹੋਵੇ।
ਮੂਹਰੇ ਦੇ ਜੇ ਮੋਟਰਸਾਈਕਲ ਬਣਾਉਂਦਾ ਹੋਵੇ ਤੁਰ ਕੇ ਹੀ ਆ ਜਾਵੇ ਬੰਦਾ।
ਨਹੀਂ ਜਣੀ ਇਹ ਪੁੱਤ ਇਹ ਪਿਛਲੀਆਂ ਗੱਲਾਂ ਯਾਦ ਰੱਖੀ ਦੀਆਂ।
ਮੈਂ ਆ ਗਿਆ ਨਾ ਮੂਹਰੇ ਤੇ ਮੂਹਰੇ ਤੇ ਭਾਈ ਜਿੱਥੇ ਤੇ ਪਰ ਐਂਟਰੀ ਕਰਨੀ ਉੱਥੇ ਜੇ ਮੋਟਰਸਾਈਕਲ ਹੋਏ ਆਉਂਦਾ ਹੋਵੇ।
ਹਾਂ, ਬਥੇਰਾ ਖੁੱਲਾ ਕਰਕੇ ਤੁਸੀਂ ਐ ਕਹੋ ਜਿੱਥੇ ਤੁਸੀਂ ਪਏ ਥੋੜਾ ਭਲਾ ਹੋਵੇ ਵੀ ਸਾਨੂੰ ਝੁੰਗੀ ਬੈਠਣ ਨੂੰ ਕਰਕੇ। ਪੁੱਤ ਝੁੰਗੀਆਂ ਵੀ ਨਹੀਂ ਹੈਗੀਆਂ, ਬੜੇ ਬੜੇ ਪੁੱਤ ਰੋਂਦੇ ਸੜਕਾਂ ਪਰ।
ਹੂੰ ਇਹ ਗੱਲ ਪੱਕੀ ਆ, ਬੜੇ ਬੜੇ ਬਈ ਫਿਰਦੇ ਆ ਵਿਚਾਰੇ ਧੱਕੇ ਖਾਂਦੇ।
ਹਾਂ, ਜਿਨ੍ਹਾਂ ਦੇ ਕੋਲ ਘਰ ਨਹੀਂ ਹੈਗਾ, ਜੱਟਾਂ ਦੇ ਪੁੱਤ ਕਹਿੰਦੇ ਕਹਾਉਂਦੇ, ਅਸੀਂ ਤਾਂ ਕਿਸੇ ਦੇ ਪਾਣੀ ਹਾਰੇ ਨਹੀਂ ਹੈਗੇ, ਅਸੀਂ ਤਾਂ ਮਹਾਰਾਜ ਨੇ ਸਾਨੂੰ ਇੰਨੀ ਇਹੀ ਜਿਹੀ ਰੋਟੀ ਦੇਈ ਜਾਵੇ, ਬਸ ਡੰਗ ਦੀ ਡੰਗ ਖਾਈ ਜਾਈਏ, ਪਰ ਇੱਜ਼ਤ ਦੀ ਹੋਵੇ, ਬੇਇੱਜ਼ਤੀ ਨਾ ਹੋਵੇ।
ਹੂੰ ਸਹੀ ਗੱਲ ਆ, ਇੱਜ਼ਤ ਦੀ, ਸਹੀ ਗੱਲ ਆ।
ਹਾਂ, ਮਿਹਨਤ ਕਰਕੇ ਖਾਓ ਰੋਟੀ। ਘਰ ਨੂੰ ਤੁਸੀਂ ਕੋਈ ਕਦੇ ਨਾ ਕਹੋ ਵੀ ਐਡਾ ਬੜਾ ਘਰ ਹੈ,
ਐਡੇ ਘਰ ਦੀ ਗੱਲ ਨਹੀਂ ਮੈਂ ਕਰਦਾ, ਮੈਂ ਗੱਲ ਕਰਦਾ ਬੀਬੀ ਵੀ ਬਰਾਂਡਾ ਖੁੱਲਾ ਨਹੀਂ ਹੈਗਾ ਜ਼ਿਆਦਾ।
ਖੁੱਲਾ ਪਿਆ ਹੋਵੇ। ਉਹ ਨਿਆਣੇ ਆਪਣੀ ਸਕੀਮ ਆਪੇ ਕਰਨਗੇ ਗਾਹਾਂ ਨੂੰ ਅਸੀਂ ਕਿਆ ਕਰਨਾ ਕਿਆ ਬਣਾਉਣਾ।
ਅੱਛਾ
ਤੁਸੀਂ ਆਪਣਾ ਹੁਣ ਟਾਈਮ ਕੱਟੋ।
ਅੱਛਾ, ਟਾਈਮ ਕੱਟ ਰਹੇ ਫਿਰ ਹੁਣ ਜੰਗਲਾ ਕਾਹਤੇ ਪਾਉਣ ਲੱਗੇ ਆਪਾਂ? ਟਾਈਮ ਕੱਟ ਲਈਏ ਵੀ ਜ਼ਿਆਦਾ।
ਜੰਗਲਾਂ ਦਾ ਹੁਣ ਮੁੰਡੇ ਦੇ ਗਿਰਨੇ ਪਏ ਐ, ਉਹਨਾਂ ਨੇ ਹੁਣ ਖਬਰ ਹੈ
ਮੇਰੀ ਗੱਲ ਸੁਣ, ਜਾਂ ਮਨਿੰਦਰ ਬੜਾ ਹੋਊਗਾ ਆਪਣਾ ਪਵਾ ਲਊਗਾ।
ਨਹੀਂ। ਹੁਣ ਜੰਗਲਾ ਤਾਂ ਆਏ ਵੀ ਭਾਈ ਮਨਿੰਦਰ ਨਿਆਣਾ ਗਿਰ ਜੂਗਾ, ਦੂਆ ਵੀ ਹੋਇਆ ਉਹ ਵੀ ਗਿਰ ਜੂਗਾ।
ਹਾਂ, ਮੈਂ ਉਹੀ ਕਹਿਣਾ, ਮੈਂ ਉਹੀ ਕਹਿਣਾ,
ਇਹ ਇਹ ਤਾਂ ਆਪਣੇ ਅਸੀਂ ਥੋੜ੍ਹਾ ਕਰਨਾ, ਤੁਸੀਂ ਨਹੀਂ ਕਰਨਾ। ਇਹ ਥੋੜ੍ਹੀ ਔਲਾਦ ਨੇ ਜਿਹੜੇ ਮੂਹਰੇ ਹੋਏਗੇ, ਉਹ ਆਪਣੀ ਸਕੀਮ ਗੱਲ ਉਹਨਾਂ ਨੇ ਆਪੇ ਹੀ ਬਰੈਂਡਾ ਲੋਟ ਗੱਲ ਕਰ ਲੈਣਾ।
ਮੈਂ ਤੈਨੂੰ ਕਿਆ ਕਹਿਣਾ, ਮੈਂ ਜੰਗਲਾ ਵੀ ਰਹਿਣ ਦਿੰਦੇ ਆ,
ਤੈਂ ਬੋਲ, ਤੈਨੂੰ ਬੋਲਣ ਨਹੀਂ ਦੇਣਾ।
ਜੰਗਲੇ ਦੀ ਗੱਲ ਕਰਦਾ ਮੈਂ, ਰਹਿਣ ਦੀ ਰਹਿਣ ਦਿੰਦੇ ਆ,
ਜੰਗਲਾ ਤਾਂ ਕਰਾਉਣਾ, ਜੰਗਲਾ ਦਾ ਪਿਆ ਉੱਪਰ ਹੋਗਾ ਕਿਤੇ, ਘਰ ਛੋਟਾ ਥੋੜੋ ਕਰਨ ਲੱਗੇ। ਇਸੀ ਨੇ ਉਹਨਾਂ ਨੇ ਖਬਰ ਕਿੱਕਣਾ ਕਰਾ ਲੈਣਾ, ਕੋਈ ਪਤਾ ਨਹੀਂ।
ਕਿਆ ਪਤਾ ਉਹਦੇ ਉੱਪਰ ਛੱਤ ਕੋਈ ਪਤਾ ਨਹੀਂ।
ਉਹ ਹੇਠਾਂ ਖਬਰ ਹੈ,
ਮੈਂ ਤਾਂ ਆਪ ਕਹਿੰਦਾ ਮੇਰੇ ਜੰਗਲੇ ਪਰ ਤਾਂ ਜਿਹੜੀ ਇੱਟ ਲੱਗਣੀ ਬੇਵਾਲ ਤੋਂ ਲੱਗਣੀ।
ਖਬਰ ਹੈ ਮੇਰੇ ਪੁੱਤਾਂ ਨੇ ਡੰਗਰੇ ਰੱਖਣੇ ਐ ਇੱਥੇ ਹੇਠ ਵੀ ਉੱਪਰ ਬਸੋਂ ਨੂੰ ਕਰਨਾ, ਉਹ ਤਾਂ ਉਹ ਕਰਨਗੇ ਆਪਣੀ ਸਕੀਮ ਗੱਲ।
ਹਾਂ, ਇਹ ਹੈ, ਪਰ ਗੱਲ ਕਰਮਾਂ ਦੀ ਆ।
ਹਾਂ,
ਸਹੀ ਗੱਲ ਹੈ ਬੀਬੀ ਤੇਰੀ, ਕਿਆ ਪਤਾ।
ਕਹਿੰਦੇ ਜੈਸਾ ਬੀਜਣਾ ਔਸਾ ਵੱਢਣਾ।
ਹਾਂ
ਚੰਗੇ ਬੀਜ ਬੀਜ ਲੈ ਤਾਂ ਚੰਗੇ ਹੋਣਗੇ। ਵੀ ਤੂੰ ਪੁੱਤ ਇਹੀ ਸ਼ੁਕਰ ਕਰ ਮਹਾਰਾਜ ਵੀ ਮੈਨੂੰ ਦੋ ਦਿੱਤੇ ਤਾਂ ਪਤਾ ਨਹੀਂ ਕਿੱਕਣਾ ਘੁੜਕਦੇ ਨੂੰ ਮਿਲੇ ਐ, ਵੀ ਇਹਨਾਂ ਨੂੰ ਜ਼ਿੰਦਗੀ ਵਾਲੇ ਕਰੀ ਤੇ ਬਾਕੀ ਇਹ ਆਪਣਾ ਆਪੇ ਕਰਨਗੇ, ਤੇਰੀ ਸਕੀਮ ਨਹੀਂ ਚੱਲਣੀ। ਘਰ ਰਹਿਣਾ ਇੱਕ ਨਹੀਂ,
ਹਾਂ, ਹੁਣ ਵੀ ਨਹੀਂ ਚੱਲਦੀ ਸਾਡੀ ਤਾਂ, ਹੁਣ ਵੀ ਨਹੀਂ ਚੱਲਦੀ।
ਇਹ ਨਹੀਂ ਚੱਲਣੀ, ਮੈਂ ਵੀ ਨਹੀਂ ਥੋੜੀ ਚੱਲਣ ਦਿੱਤੀ।
ਹਾਂ, ਮੈਂ ਉਹੀ ਕਹਿੰਦਾ।
ਘਰ ਬਣਾਇਆ ਖੁੱਲ੍ਹਾ
ਹਾਂ, ਸੁਣ ਲਓ ਜੀ, ਬੀਬੀ ਕਹਿੰਦੀ ਹੁਣ ਤੱਕ ਮੈਂ ਨਹੀਂ ਤੁਹਾਡੀ ਚੱਲਣ ਦਿੱਤੀ, ਤੇਰੀ ਗਾਹਾਂ ਵੀ ਨਹੀਂ ਚੱਲਣੀ, ਤੇਰੇ ਗਾਹਾਂ ਜਵਾਕ।
ਨਾ, ਨਹੀਂ ਚੱਲਣੀ। ਹੁਣ ਦੇਖ ਉਹਨਾਂ ਨੇ ਇਹ ਇੱਥੇ ਖਬਰ ਹੈ ਪੁੱਤ, ਉਹਨਾਂ ਨੇ ਕਿਆ ਕਿਆ ਮਸ਼ੀਨਰੀਆਂ ਖੜਾਉਣੀਆਂ, ਇਹ ਕੋ ਮੈਂ ਨਹੀਂ ਦੇਖਣਾ, ਲੋਕ ਦੇਖਣਗੇ, ਇਹ ਵੀਡੀਓ ਵਾਲੇ ਮੇਰੇ ਧੀ ਪੁੱਤ ਦੇਖਣਗੇ, ਮਾਤਾ ਕਿਆ ਕਹਿੰਦੀ ਹੁੰਦੀ ਸੀ, ਹੁਣ ਕਿਆ ਬਣ ਗਿਆ।
ਹਾਂ ਬੀਬੀ, ਤਾਂ ਗੱਲ ਨਾ ਕਰਮਾਂ ਦੀ ਆ ਇਹ, ਚਲੋ ਸਮੇਂ ਦੀ ਨਹੀਂ ਪਤਾ।
ਵੀ ਇਹ ਨਹੀਂ ਪਤਾ ਹੈਗਾ। ਹਾਂ ਵੀ ਇੱਥੇ ਪੁੱਤ ਖਬਰ ਹੈ ਜਿਹੜੇ ਹੁਣ ਮੇਰੇ ਤੇ ਡੰਗਰ ਨਹੀਂ ਰੱਖ ਹੁੰਦੇ, ਮੈਂ ਭਿਸਕਦੀ ਵੀ ਮੇਰੇ ਤੇ ਰੱਖ ਨਹੀਂ ਹੁੰਦੇ, ਕਿਉਂ ਮੈਂ ਰੱਖੇ ਹੋਏ, ਹੁਣ ਮੈਨੂੰ ਬੁੱਝ ਨੇ ਵੀ ਉਹਨਾਂ ਨੇ ਜਿਹੜੇ ਬੱਚੇ ਜੱਗ ਪਰ ਆਏ, ਉਹਨਾਂ ਨੇ ਖਬਰ ਹੈ ਇੱਥੇ ਕਿਆ ਕੁਛ ਕਰਨਾ ਹੈ, ਉੱਪਰ ਬਸਣਾ ਹੈ, ਉਹਨਾਂ ਨੇ ਉੱਪਰ ਕਿਆ ਬਣਾਉਣਾ, ਹੇਠਾਂ ਪਤਾ ਨਹੀਂ ਕਿਆ ਬਣਾਉਣਾ। ਮਹਾਰਾਜ ਇਹੋ ਜਿਹਾ ਘਰ ਤੂੰ ਸਭ ਨੂੰ ਦੇਈ ਜਿਹੋ ਜਿਹਾ ਸਾਡਾ ਖੁੱਲ੍ਹਾ ਘਰ ਹੋਇਆ ਹੈ। ਸਭ ਦੁਨੀਆ ਦੇ ਇਸੀ ਤਰ੍ਹਾਂ ਹੀ ਹੋਣ। ਹੌਂਕਾ ਨਹੀਂ ਲੈਣਾ ਪੁੱਤ ਬੜੇ ਘਰ ਦਾ, ਬੜਾ ਘਰ ਬਣਾ ਕੇ ਉਹ ਆਪਣੀ ਮਿਹਨਤ ਕਰ ਉਹਨਾਂ ਨੇ ਕੰਮ ਕਰਿਆ, ਚਾਹੇ ਕੁਛ ਵੀ ਕਰਿਆ, ਤੁਹਾਨੂੰ ਝੁੰਗੀ ਬਣਾ ਕੇ।
ਚਲੋ ਬਾਕੀ ਹੁਣ ਰੇਤਾ ਆਉਣਾ ਬੀਬੀ ਸ਼ਾਮ ਨੂੰ ਦੋ ਸੈਂਕੜ,
ਹਾਂ ਵਧੀਆ।
ਠੀਕ ਹੈ ਨਾ? ਤੇ ਬਾਕੀ ਠੀਕ ਹੈ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ ਵਿੱਚ ਜੀ, ਤੇ ਜਦੋਂ ਆਊਗਾ ਰੇਤਾ ਤੇ ਦੇਖਦੇ ਹਾਂ ਹੁਣ, ਹਨਾ?
ਹੂੰ
ਤੇ ਬਸ ਰੇਤਾ ਆ ਜਾਣਾ, ਇੱਟਾਂ ਜਿਹੜੀ ਸੀਮੈਂਟ ਤਿਆਰੀ ਬਸ।
ਬਸ ਤਿਆਰੀ ਹੈ, ਫਿਰ ਲਾ ਦੇ ਚੁੱਪ ਕਰਕੇ।
ਚੁੱਪ ਕਰਕੇ ਤਾਂ ਹੀ ਲਾਉਣਾ।
ਨਹੀਂ ਉੱਪਰ ਲਾ ਦੇ, ਮਿਸਤਰੀ ਨੂੰ ਕਹਿ ਕੇ ਫੋਨ ਕਰ, ਰੇਤਾ ਆ ਗਿਆ, ਸੀਮਿੰਟ ਚੱਕ ਲਿਆਉਣਾ, ਜਿਹਦੇ ਚੱਕ ਜਿਹਦੇ ਆਪਣਾ ਉੱਪਰ ਲੱਗ ਜਾਓ।
ਹੂੰ। ਚੱਲ ਬੀਬੀ, ਹਾਲ ਤਾਂ ਲੱਗ ਜਾਣੇ ਆਪਾਂ ਨੂੰ ਦੋ ਤਿੰਨ ਦਿਨ, ਕੱਲ ਤੱਕ ਆਉਣੀ ਆ ਤੇ ਸ਼ਾਮ ਨੂੰ।
ਚੱਲ ਹਫਤਾ ਲੱਗ ਜੂ, ਜੇ ਦੋ ਤਿੰਨ ਦਿਨ ਵੀ ਨਹੀਂ, ਹਫਤਾ।
ਹਾਂ ਆਪਾਂ, ਹਾਂ ਚਲੋ ਹਫਤਾ ਮੰਨ ਕੇ ਚੱਲ ਵੀ ਹਫਤਾ ਲਗਭਗ ਆ।
ਜਿਹੜੀ ਅਸੀਂ ਆਹ ਹੋਲੇ ਤੇ ਪਹਿਲਾਂ ਪਹਿਲਾਂ ਕਰ ਲਈਏ, ਕਿਉਂਕਿ ਅਸੀਂ ਇੱਥੇ ਹੋਲੇ ਦੀ ਸੇਵਾ ਕਰਨੀ ਹੈ।
ਹਾਂ, ਅਗਲੇ ਮਹੀਨੇ ਹੋਲਾ ਮਹੱਲਾ ਹੈ।
ਸ਼ੁਰੂ ਆ
ਅੱਠ ਦਸ ਦਿਨ ਲੱਗਣੇ ਆ ਨਾ ਮਸੀਂ, ਮੰਨ ਲਾ ਹਫਤਾ ਕੁ ਲੱਗ ਜੂਗਾ।
ਅੱਠ ਦਾ ਹਫਤਾ ਮਸਾਂ ਲੱਗਣਾ।
ਹਫਤਾ ਨਾ।
ਹਮ।
ਚਲੋ ਬਾਕੀ ਹੁਣ ਭਾਈ ਹੁਣ ਮਿਸਤਰੀ ਤੇ ਆਪਣੇ ਮਿੱਤਰ ਤੇ ਹਨਾ, ਕੋਈ ਰੱਬ ਨਾ ਕਰੇ ਕੋਈ ਮਜਬੂਰੀਆਂ।
ਉਹਨਾਂ ਦੀ ਪੱਕੀ ਹੁਣ ਆਪਣੀ ਉਹਨਾਂ ਨੂੰ ਕਹਿ ਦੇ, ਸਾਈ ਦੇ ਦੇ ਉਹਨਾਂ ਨੂੰ ਵੀ ਭਾਈ ਪੱਕੇ ਰਹੋ, ਅਸੀਂ ਤੁਹਾਨੂੰ ਇੱਕ ਨਾ ਲਾ ਲੈਣਾ, ਚੌਥੇ ਨੂੰ ਲਾ ਲੈਣਾ।
ਕਿਹਨੂੰ?
ਉਹਨਾਂ ਨੂੰ ਦਿਨੇ ਦੱਸ ਦੇ ਬਸ ਮਿਸਤਰੀ ਨੂੰ।
ਕਿਹਨਾਂ ਨੂੰ? ਮੇਰੀ ਗੱਲ ਸੁਣ ਲਾ, ਉਹਨੇ ਮੈਨੂੰ ਪੰਦਰਾਂ ਦਿਨ ਕਹੇ ਹੋਏ ਤੇ ਉਹ ਕਹਿੰਦਾ ਪੰਦਰਾਂ ਦਿਨ ਨਾ ਮੇਰੇ ਸਮਝ ਕੇ ਚੱਲ, ਮੈਂ ਪੰਦਰਾਂ ਦਿਨ ਦੇ ਵਿੱਚ ਵਿੱਚ ਵੀ ਆ ਸਕਦਾ।
ਹਮ।
ਠੀਕ ਆ, ਉਹਨੇ ਮੈਨੂੰ ਪਹਿਲਾਂ ਹੀ ਕਹਿ ਦਿੱਤਾ ਵੀ ਮੈਨੂੰ ਕਾਹਲੀ ਨਾ ਕਰਿਓ, ਕਿਉਂਕਿ ਉਹਦੇ ਕੋਲ ਜਿਹੜੇ ਮੂਹਰੇ ਕੰਮ ਆ, ਮੈਂ ਕਹਿੰਦਾ ਯਾਰ ਉਹ ਵੀ ਕਰਨਾ, ਯਾਰੀ ਦੋਸਤੀ ਵੀ ਵੀ ਬਾਅਦ ਵਿੱਚ, ਜਿਹੜੀ ਜਵਾਨ ਕਰੀ ਹੋਈ ਆ ਨਾ ਉਹ ਜ਼ਰੂਰੀ ਆ।
ਉਹਨੇ ਵਿਚਾਰੇ ਨੇ ਕੰਮ ਵੀ ਕਰਨਾ। ਨਹੀਂ ਚਲੋ ਕੋਈ ਨਹੀਂ, ਉਹ ਹੁਣ ਸਾਡਾ ਐ ਕਹਿਦੀ ਉਹਨੂੰ ਵੀ ਐ ਆਪਣੇ ਪ੍ਰੋਗਰਾਮ ਤੇ ਹੋਲੇ ਤੇ ਪਹਿਲਾਂ ਕਰ ਦੂਗਾ।
ਹਾਂ ਉਹ ਹੈ ਵੀ ਆਪਾਂ ਚਲੋ ਉਹਨੂੰ ਮਾੜਾ ਮੋਟਾ ਜ਼ੋਰ ਜ਼ੋਰ ਪਾ ਕੇ ਕਹਿ ਦੂੰਗੇ ਭਾਈ ਹੋਲੇ ਤੇ ਪਹਿਲਾਂ ਕਰ ਦਵੇਂ ਤਾਂ ਚੰਗੀ ਗੱਲ ਆ, ਵੀ ਫਿਰ ਨਹੀਂ ਅਸੀਂ ਹੋਲੇ ਮਹੱਲੇ 'ਚ ਭਾਈ ਅਸੀਂ ਸੇਵਾ ਵੀ ਕਰਨੀ, ਅਸੀਂ ਉੱਥੇ ਫਸ ਜਾਣਾ।
ਹਮ। ਫਿਰ ਧੁੱਪਾਂ ਚਮਕ ਆਉਣੀਆਂ ਬਹੁਤ।
ਧੁੱਪਾਂ ਚਲੋ ਧੁੱਪਾਂ ਵੀ ਵੀ ਪਤਾ ਆਪਾਂ ਤਾਂ ਕੋਈ ਧੁੱਪਾਂ ਦਾ ਨਹੀਂ, ਜਿਹਨੇ ਹੁਣ ਵਿਚਾਰੇ ਨੇ ਕੰਮ ਕਰਨਾ ਨਾ ਉਹਨੂੰ ਧੁੱਪਾਂ ਛਾਵਾਂ ਦਾ ਕੋਈ ਲੈਣਾ ਦੇਣਾ ਨਹੀਂ।
ਉਹ ਚੱਲ ਉਹਨਾਂ ਨੂੰ ਵੀ ਦੇਖਣਾ ਹੀ ਹੈ ਫਿਰ, ਉਹ ਕਿਹੜਾ ਉੱਪਰ ਸੁੱਕਣੇ ਪਾਉਣੇ ਐ।
ਕਿਆ ਦੇਖਣਾ ਉਹ ਤੂੰ ਸਮਝੀ ਨਹੀਂ ਬੀਬੀ, ਜਿਹੜੇ ਬੰਦੇ ਨੇ ਕੰਮ ਕਰਨੇ ਆ ਨਾ ਉਹ ਧੁੱਪਾਂ ਨਹੀਂ ਦੇਖਦੇ ਹੁੰਦੇ।
ਉਹ ਆਹੋ ਜਣੀ
ਉਹ ਵਿਚਾਰੇ ਕੰਮ ਵਾਲੇ ਬੰਦੇ ਆ, ਉਹਨਾਂ ਨੇ ਦਿਨ ਰਾਤ ਆਪਣਾ ਕੱਢ ਕੇ ਜਿੱਦਾਂ ਵੀ ਉਹਨਾਂ ਨੂੰ ਠੀਕ ਲੱਗਿਆ ਉਹਨਾਂ ਨੇ ਆਪਣੇ ਕੰਮ ਕਰ ਲੈਣੇ ਆ। ਆਪਾਂ ਟੈਨਸ਼ਨ ਨਾ ਲਈਏ, ਟੈਨਸ਼ਨ ਹੁਣ ਉਹਨਾਂ ਦੀ ਆ। ਬਾਕੀ ਹੁਣ ਚਲੋ ਜੀ ਮਿਲਦੇ ਆਪਾਂ ਤੁਹਾਨੂੰ ਬਾਅਦ ਵਿੱਚ।
ਜਿਹੜੇ ਪੁੱਤ ਜਿਹੜੇ ਤੁਸੀਂ ਵੀਡੀਓ ਦੇਖਦੇ ਮੇਰੇ ਪੁੱਤ, ਮੈਂ ਕੋਈ ਪਾਗਲ ਨਹੀਂ, ਮੈਂ ਕੋਈ ਬੱਚੀ ਨਹੀਂ ਬਈ।
ਤੈਨੂੰ ਇਹ ਗੱਲ ਕਿਹਨੇ ਕਹਿਤੀ?
ਹੈਂ ਤੁਸੀਂ ਨਹੀਂ, ਮੈਂ ਆਪਣੇ ਕੋਲ ਤੇ ਕਹਿੰਦੀ ਐ, ਮੈਂ ਆਪਣੇ ਕੋਲ ਤੇ ਕਹਿੰਦੀ ਵੀ ਪੁੱਤ ਇਹ ਜਦ ਕੱਲ ਬੋਲਦੇ ਆ ਐਡਾ ਘਰ ਐਡਾ, ਵੀ ਇਹ ਇਹਨੂੰ ਇਹ ਕਹਿਣਾ ਤੁਸੀਂ ਕਮੈਂਟ ਮਾਰ ਕੇ ਵੀ ਐਡਾ ਘਰ ਨਹੀਂ ਕਹੇ ਕਰਦੇ, ਹੌਕਾ ਘਰ ਤੇ ਨਹੀਂ ਲੈਣਾ ਚਾਹੀਦਾ।
ਨਾ ਬੀਬੀ ਖੜ ਜਾ, ਆਹ ਗੱਲ ਕਿਹਨੇ ਕਹੀ ਆ? ਨਾ। ਅੱਛਾ ਅੱਛਾ। ਓਏ ਬੀਬੀ ਹੌਂਕਾ ਖੇੜਾ। ਮੈਂ ਦੇਖੋ ਜੀ, ਮੈਂ ਸੱਚੀ ਗੱਲ ਤਾਂ ਮੈਂ ਸਿਰਫ ਗੱਲ ਕਰੀ ਬੀਬੀ ਦੀ ਬਰੈਂਡੇ ਦੀ, ਵੀ ਬੀਬੀ ਸ਼ਾਇਦ ਕੋਈ ਸਕੀਮ ਦੇ ਦੇਵੇ ਸਾਨੂੰ, ਵੀ ਕੋਈ ਸਕੀਮ ਦੇ ਦੇ ਪੁੱਤ, ਕੋਈ ਗੱਲ ਨਹੀਂ ਵੀ ਆਪਾਂ ਇੱਕ ਅੱਧਾ ਕਮਰਾ ਹੋਰ ਬਣਾ ਲਈਏ।
ਬੜਾ ਘਰ ਕਹਿ ਦਿੰਦੇ, ਬੜਾ ਘਰ ਕਹਿ ਦਿੰਦੇ। ਉਹ ਆਪੇ ਬਣਾਉਣਗੇ, ਤੇਰੇ ਚ ਹਿੰਮਤ ਹੈ ਤੂੰ ਬਣਾ ਲੈ, ਆਏ ਨਾ ਕਹੋ ਵੀ ਐਡਾ ਬੜਾ।
ਬੀਬੀ ਕਮਰਾ ਬਣਨ ਨੂੰ ਕੋਈ ਬੜੀ ਗੱਲ ਨਹੀਂ, ਸੁਣ ਲੈ ਮੇਰੀ ਗੱਲ, ਆਹ ਮਸ਼ੀਨ ਲੱਗੀ ਹੋਈ ਹੈ ਦੇਖ, ਹੈਗੀ ਨਾ ਮਸ਼ੀਨ, ਕੰਧਾਂ ਦੇਖੋ ਹੋਈਆਂ ਹੋਈਆਂ ਨਾ, ਦੇਖੋ ਹੋਈਆਂ ਹੋਈਆਂ, ਖੜ ਜਾ, ਹੋਈਆਂ ਹੋਈਆਂ ਦੇਖ, ਉਹ ਵੀ ਕੰਧ ਹੋਈ ਹੋਈ ਹੈ ਜੀ, ਇੱਧਰ ਹੋਣੀ ਹੈ ਇੱਕ ਕੰਧ, ਛੱਤ ਸਾਡੀ ਪਈ ਹੋਈ ਆ ਜੀ, ਛੱਤ ਸਾਡੀ ਪਈ ਹੋਈ ਆ ਜੀ, ਦੇਖ ਪਈ ਹੋਈ ਹੈ, ਖੜ ਜਾ ਹੁਣ, ਖੜ ਜਾ ਮੇਰੀ ਗੱਲ ਸੁਣ, ਛੱਤ ਪਈ ਹੋਈ ਆ, ਜ਼ਿਆਦਾ ਤੋਂ ਜ਼ਿਆਦਾ ਹਜ਼ਾਰ ਇੱਟ ਲੱਗਣੀ ਆ, ਲੱਗਣੀ ਕਿ ਨਹੀਂ ਲੱਗਣੀ?
ਹਾਂ ਉਹ ਹੁਣ ਨਹੀਂ ਆਪਾਂ ਨਾ ਕਰਨਾ ਵੀ। ਹਾਂ ਹਾਂ
ਇੱਕ ਕਮਰਾ ਬਣ ਜਾਣਾ।
ਅਸੀਂ ਕਮਰਾ ਕਰਨਾ ਵੀ ਕਾਹਨੂੰ ਹੈ, ਸਾਡੇ ਕੋਲ ਕਮਰਿਆਂ ਦਾ ਅੰਤ ਕੋਈ ਨਹੀਂ। ਮੇਰੇ ਪੁੱਤ ਦੇ ਪਏ ਖੁੱਲੇ ਪਏ ਰਹਿਣ, ਗੱਲ ਖਤਮ ਹੈ।
ਖੁੱਲੇ ਮੈਂ ਰਹਿਣ ਹਿਲੀ ਹੋਈ ਹਾਂ ਮੈਂ।
ਜਾਣੀ ਕਿ ਕਹਿਣ ਦਾ ਮਤਲਬ ਤੈਂ ਕਮਰਾ ਬਣ ਨਹੀਂ ਦੇਣਾ ਕੋਈ, ਬਸ।
ਹਾਂ, ਕਮਰਾ ਸੀ ਕਿਆ ਕਰਨਾ ਉਹਦੇ?
ਲੈ।
ਉਹ ਬਾਜੇ ਉਹ ਅੰਦਰ ਕਮਰੇ, ਇੰਨੇ ਕਮਰੇ, ਆਹ ਕੋਈ ਆਇਆ ਗਿਆ ਪਿਆ ਬੈਠਾ, ਖੁੱਲੀ ਜਗ੍ਹਾ ਹੈ, ਜਿੱਕਣਾ ਮਰਜ਼ੀ ਦੇ ਪੱਖੀ ਆ ਲਾ।
ਹੂੰ ਹੂੰ ਉਹ ਮਸ਼ੀਨ ਕੋਲ ਬਹਿ ਜਵੇ ਅਗਲਾ, ਜੇ ਮਾੜਾ ਮੋਟਾ ਕੋਈ ਕੱਖ ਕੰਡਾ ਹੈ ਤਾਂ ਅਗਲਾ ਮਾੜੀ ਮੋਟੀ ਮਸ਼ੀਨ ਫੇਰ ਦੇਵੇ ਸਾਨੂੰ ਸਾਰਾ ਵੀ ਭਾਈ ਸਾਡੇ ਕੱਖ ਟੁੱਕ ਤੋਂ ਡੰਗਰਾਂ ਜੋਗੇ।
ਨਹੀਂ, ਆ ਆਪੇ ਕਰਨਗੇ ਉਹ ਨਿਆਣੇ ਜਿੱਕਣਾ ਉਹਨਾਂ ਨੇ ਕਰਨਾ।
ਹਾਂ
ਤੈਂ ਅਸੀਂ ਕਿਆ ਕਰਨੇ ਕਮਰੇ, ਬਸ ਠੀਕ ਹੈ ਸਾਡਾ ਘਰ। ਹੌਂਕਾ ਨਹੀਂ ਪੁੱਤ ਕਦੇ ਵੀ ਲੈਣਾ ਵੀ ਐਡਾ ਬੜਾ ਘਰ ਕਰਿਆ।
ਹਾਂ, ਹੌਕਾਰੀ ਜੀ ਕਦੇ ਵੀ ਲਈਦਾ ਹੁੰਦਾ, ਗੱਲ ਬੀਬੀ ਦੀ ਪੱਕੀ ਆ।
ਹੱਥ ਹੱਥ ਬੰਨ ਕੇ ਤੈਨੂੰ ਕਹਿੰਦੀ ਹਾਂ।
ਮੈਨੂੰ ਕਦੇ ਨਹੀਂ
ਉਹ ਬੱਚੇ ਤਾਂ ਮੇਰੇ ਘਰ ਆਏ ਨਹੀਂ ਵਿਚਾਰੇ।
ਕਾ ਹੋਰ ਕੌਣ ਆਇਆ ਤਾਂ?
ਨਹੀਂ, ਉਹ ਬੱਚੇ ਤਾਂ ਆ ਲੈ ਚਲੋ ਘੁੰਮ ਗਏ, ਵੀ ਜਿਹੜੇ ਹੋਰ ਵੀ ਜਿਹੜੇ ਨਹੀਂ ਵੀ ਆਏ ਉਹਨਾਂ ਨੂੰ ਵੀ ਕਹਿੰਦੀ ਹੈ ਵੀ ਪੁੱਤ ਆਪਾਂ ਨੂੰ ਮਾੜੀ ਗੱਲ ਹੁੰਦੀ ਜੇ ਆਪਾਂ ਐਡਾ ਘਰ ਕਹੀਏ ਹਰੇਕ ਐਡਾ ਘਰ, ਐਡਾ ਘਰ, ਐਡਾ ਘਰ ਕਿਆ ਪਾ ਲਿਆ ਅਸੀਂ? ਅਸੀਂ ਕਿਹੜੇ ਪੁੱਤ ਕੋਈ ਕਿਵੇਂ ਤੇ ਕਰੇ,
ਬੀਬੀ ਮੈਂ ਫੇਰ ਫੇਰ ਬੜੇ ਘਰ ਦੀ ਮੈਂ ਗੱਲ ਕਰਦਾ ਜੀ ਬਰਾਂਡੇ ਦੀ, ਵੀ ਸਾਡਾ ਜਿਹੜਾ ਬਰਾਂਡਾ ਬਹੁਤ ਬੜਾ ਪਾਇਆ ਹੋਇਆ। ਮੈਂ ਇਹਦੀ ਗੱਲ ਕਰਦਾ ਵੀ ਜੇ ਇੱਕ ਅੱਧਾ ਕਮਰਾ ਹੋਰ ਆਪਾਂ ਬਣਾ ਦਈਏ ਸਾਈਡ ਪਰ।
ਅਸੀਂ ਕਿਆ ਕਰਨਾ ਕਰਨਾ ਸਾਈਡ ਪਰ ਉਹਨੇ ਨਹੀਂ ਖਰਚਾ ਕਰਨਾ, ਜਿਹੜਾ ਹੋਰ ਕਰਨੇ ਵਾਲਾ ਹੋਰ ਕਰ ਲੈ।
ਇੱਕ ਹੋਰ ਸੋਚਦੇ ਆ ਵੀ ਜੇ ਆਪਾਂ ਟੈਂਕੀ ਰਖਵਾ ਲਈਏ ਉੱਪਰ ਨਾਲ ਲਾ ਦਈਏ, ਬਣਵਾ ਦਈਏ ਟੈਂਕੀ ਨੂੰ, ਟੈਂਕੀ ਨੂੰ ਬਣਾ ਲਈਏ ਇੱਕ ਉੱਪਰ ਪਰ ਹਨਾ,
ਹਾਂ, ਇੱਥੇ ਨਾ ਉਰੇ ਫਿਰਦਾ ਕਰਦਾ। ਹਾਂ, ਜਦ ਮੇਰੀ ਕੁੜੀ ਆਉਂਦੀ ਉੱਥੇ ਨਹਾਉਣ ਜਾਂਦੀ, ਇੱਥੇ ਪਰਦਾ ਕਰ ਲਓ
ਕਿ ਇੱਥੇ ਬਾਥਰੂਮ ਬਣਾ ਦੇਵਾਂ, ਇੱਥੇ ਬਾਥਰੂਮ ਬਣਾ ਦੇਵਾਂ।
ਨਿਆਣਿਆਂ ਨੂੰ। ਨਹੀਂ, ਅੰਦਰ ਬਣਿਆ ਹੋਇਆ ਏ, ਅੰਦਰ ਬਾਥਰੂਮ ਬਣਿਆ ਹੋਇਆ ਜੀ, ਉੱਥੇ ਆਹੀ ਲੱਗਣਾ ਆਪਣਾ ਜਿਹੜਾ ਗਰਮ ਪਾਣੀ ਕਰਨੇ ਵਾਲਾ ਹੈ, ਟਾਂਕੀ ਰੱਖ ਕੇ ਬਸ ਸਾਡਾ ਪਾਣੀ ਪਰਾਂ ਨੂੰ ਨਿਕਲ ਜਾਣਾ।
ਹਾਂ ਹਾਂ, ਉੱਥੇ ਗੀਜ਼ਰ। ਹੂੰ
ਤੇ ਸਾਡਾ ਤਾਂ ਕੋਈ ਖਰਚਾ ਹੀ ਨਹੀਂ, ਉਹਨਾਂ ਨੇ ਸਾਰਾ ਜੁਗਾੜ ਕਰਿਆ ਹੋਇਆ ਸੀ ਸ਼ੁਰੂ ਤੋਂ ਹੀ, ਪਹਿਲਾਂ ਤੋਂ ਹੀ।
ਅੰਦਰੇ ਸਾਡਾ ਸਾਰਾ ਕੋਈ ਬਾਥਰੂਮ ਲੈਟਰਿਨ ਵੈਸੇ ਉਹਨਾਂ ਨੇ ਅੰਦਰ ਬਣਾਈ ਹੋਈ।
ਹਾਂ, ਜਿਹੜੀ ਲੈਟਰਿੰਗ ਨਹੀਂ ਕਰਨੀ ਅੰਦਰ,
ਹਾਂ, ਉਹ ਗੱਲ ਕਰਦਾ ਬੀਬੀ ਮੈਂ ਵੀ ਜੇ ਆਪਾਂ ਅੰਦਰ ਰੱਖਣਾ ਤਾਂ ਸਾਰਾ ਕੁਝ ਆਪਣਾ ਅੰਦਰ ਹੋ ਸਕਦਾ, ਤਾਂ ਅਸੀਂ ਬਾਹਰ ਹੀ ਰੱਖਿਆ ਸਾਰਾ ਕੁਝ ਆਪਣਾ।
ਹੁਣ ਨਹਾਉਣੇ ਨੂੰ ਕਰ ਲੈਣਾ ਬਾਹਰ। ਸਾਡੀ ਲੈਟਰਿੰਗ ਹੈਗੀ, ਹੁਣ ਸਭ ਬਾਹਰ ਬਣਾਉਂਦੇ, ਅੰਦਰ ਨਹੀਂ ਕੋਈ ਲੈਟਰਿੰਗ ਬਣਾਉਂਦਾ।
ਹੂੰ ਹੂੰ ਅਸੀਂ ਤਾਂ ਬਾਹਰ ਹੀ ਰੱਖੀ ਹੋਈ ਆ।
ਹਾਂ,
ਚੱਲ ਨਹਾਉਣ ਵਾਸਤੇ ਤਾਂ ਆਪਾਂ ਬਾਥਰੂਮ ਬਣਾ ਲਾਂਗੇ ਤੇ ਉਹਦਾ ਬਾਹਰੋਂ ਬਾਹਰ ਪੈਪ ਕਢਾ ਦੂੰਗਾ।
ਮੈਂ ਵੀ ਆਪਣਾ ਥੋੜਾ ਬਹੁਤਾ ਚਿਰ ਨਹਾ ਕੇ ਲੰਘ ਜਾਊਂਗੀ।
ਕਿੱਥੇ ਜਾਣਾ ਤਾਂ ਬਾਹਰ ਨੂੰ?
ਮੈਂ ਵੀ ਦੇਖ ਲਵਾਂ ਅੰਦਰ ਬੈਠ ਕੇ ਨਹਾ ਕੇ ਪੜਦੇ ਮਾਂ, ਕੋਈ ਪਤਾ ਨਹੀਂ ਹੁੰਦਾ ਕਿਹੜੀਆਂ ਘੜੀਆਂ ਆ ਜਾਣੀਆਂ ਪੁੱਤ।
ਹੂੰ ਅੱਛਾ, ਸਮੇਂ ਦਾ ਪਤਾ ਬੀਬੀ ਤੈਨੂੰ?
ਸਮਾਂ ਤਾਂ ਆ ਗਿਆ ਬਸ।
ਨਹੀਂ ਤੈਨੂੰ ਪਤਾ ਮੈਂ ਤੈਨੂੰ ਤੈਨੂੰ ਪਤਾ ਲੱਗ ਗਿਆ।
ਹਾਂ, ਮੈਨੂੰ ਪਤਾ ਲੱਗ ਗਿਆ।
ਮੈਨੂੰ ਵੀ ਰਾਤ ਸੁਪਨਾ ਆਇਆ ਵੀ ਮੇਰਾ ਵੀ ਪੂਰਾ ਆ ਗਿਆ ਸਮਾਂ।
ਹਾਂ ਹਾਂ, ਤੂੰ ਆਪਣੀ ਜ਼ਿੰਦਗੀ ਭੋਗ ਲੈ, ਮੇਰਾ ਤਾਂ ਆਇਆ ਬਈ ਪੁੱਤ, ਮੇਰੇ
ਤੂੰ ਵੀ ਆਪਣੀ ਜ਼ਿੰਦਗੀ ਭੋਗ। ਵੇ ਸਾਡਾ ਵੀ ਤਾਂ ਆਇਆ ਹੋਇਆ ਭਾਈ, ਬੀਬੀ ਸਾਡਾ ਵੀ ਆਇਆ ਹੋਇਆ।
ਤੂੰ ਵੀ ਆਪਣੀ ਜ਼ਿੰਦਗੀ ਭੋਗੋ।
ਹਾਂ, ਤੁਸੀਂ ਵੀ ਆਪਣੀ ਜ਼ਿੰਦਗੀ ਭੋਗੋ। ਹਾਂ, ਤੂੰ ਬੜੀ ਉਹ ਕਿਆ ਕਹਿੰਦੇ ਨੇ ਭਵਿੱਖਬਾਣੀ ਵਾਲੀ।
ਚਲੋ ਭਾਈ ਰਾਜੀ ਰਹਿਣ, ਮੈਂ ਤਾਂ ਇਹੀ ਕਹਿੰਦੀ ਆ।
ਹਾਂ ਨਹੀਂ, ਤੂੰ ਬੜੀ ਭਵਿੱਖਬਾਣੀ ਵਾਲੀ। ਜੇ ਤੈਨੂੰ ਬੀਬੀ ਕਹਿੰਦੇ ਆ ਨਾ, ਸੁਣ ਲਈ, ਜੇ ਤੈਨੂੰ ਬੀਬੀ ਕਹਿੰਦੇ ਆ ਤਾਂ ਐ ਨਾ ਕਹਿ ਵੀ ਮੈਂ ਬੀਬੀ ਨੂੰ ਕਹਿਣ ਦੇ ਮੈਂ ਭਵਿੱਖਬਾਣੀ ਕੱਢਣ ਲੱਗ ਗਈ।
ਨਹੀਂ ਨਹੀਂ ਨਹੀਂ, ਪਰ ਜਿਹੜੀ ਆਏ ਗੱਲ ਹੈ
ਤੂੰ ਭਵਿੱਖਬਾਣੀ ਨਾ ਦਿਆ ਕਰ, ਭਵਿੱਖਬਾਣੀ ਨਾ ਕੱਢਿਆ ਕਰ। ਜਿੱਦਾਂ ਪਰਮਾਤਮਾ ਨੂੰ ਜਦੋਂ ਹੋਣਾ ਉਹਦੀ ਮਰਜ਼ੀ ਆ, ਪਰ ਮੂੰਹੋਂ ਸ਼ਬਦ ਕੱਢੇ ਹੋਏ ਮਾੜੇ ਹੁੰਦੇ
ਆ ਜਾਣਾ।
ਉਹ ਨਹੀਂ, ਮੈਂ ਤਾਂ ਮੇਰਾ ਕੋਈ ਕੋਈ ਨਹੀਂ ਮੇਰਾ,
ਮੈਂ ਵੀ ਤੈਨੂੰ ਦੱਸਤਾ, ਮੈਂ ਵੀ ਤੈਨੂੰ ਦੱਸਤਾ। ਹਾਂ, ਇਹ ਇਹ ਬੋਲਣਾ ਨਹੀਂ, ਬੋਲਣਾ ਨਹੀਂ, ਇਹ ਲਫ਼ਜ਼ ਬੋਲਣੇ ਨਹੀਂ।
ਮੇਰਾ ਕੋਈ ਡਿੱਕਾ ਨਹੀਂ। ਮੈਂ ਤਾਂ ਮੇਰਾ ਪਰ ਮੇਰੇ ਪੋਤੇ
ਫਿਰ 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 ਆ ਗਈ ਉਹੀ ਗੱਲ ਵੀ ਮੈਂ ਤੈਨੂੰ ਦੱਸਤਾ, ਤੈਂ ਬੋਲਣਾ ਨਹੀਂ।
ਚੱਲ ਫਿਰ ਮੈਨੂੰ ਮੁੰਡਿਆਂ ਦੀ ਵੀ ਨਹੀਂ ਗੱਲ, ਮੁੰਡਿਆਂ ਦੀ ਵੀ ਨਹੀਂ ਗੱਲ ਕਰਨ ਦੇਣੀ।
ਹਾਂ, ਚਲੋ ਕਰ ਲਾ, ਉਹ ਕਰ ਲਾ, ਉਹ ਗੱਲ ਆ, ਉਹ ਗੱਲ ਆ।
ਹਾਂ ਵੀ ਮੈਂ ਮੈਂ ਤਾਂ ਇਹੀ ਕਹਿੰਦੀ ਵੀ ਭਾਈ ਉਹਨਾਂ ਦਾ ਖੁੱਲ੍ਹਾ ਰਹੇ ਘਰ ਦੋਏ ਜੀ।
ਹਾਂ, ਚਲੋ ਠੀਕ ਆ ਜੀ। ਤੇ ਹੁਣ ਬੀਬੀ, ਤੇ ਹੁਣ ਮੈਂ ਵੀ ਜਾ ਕੇ ਮਨਿੰਦਰ ਨੂੰ ਲਿਆਵਾਂ, ਠੀਕ ਹੈ, ਤੇ ਉਹਦਾ ਵੀ ਟਾਈਮ ਹੋ ਗਿਆ, ਤੇ ਬਾਕੀ ਟਰਾਲੀ ਰੇਤੇ ਦੀ ਆ ਰਹੀ ਆ।
ਉਹਨਾਂ ਦੇ ਬਾਬੇ ਦਾ ਪਾਇਆ ਹੋਇਆ ਇਹ ਆਦਗਿਰੀ ਹੈ ਆਪਣਾ, ਜਿੱਕਣਾ ਮਰਜ਼ੀ ਕਿਤੇ ਗਵਾਉਣਾ ਨਹੀਂ ਹੈਗਾ ਆਪਾਂ ਨੇ ਘਰ।
ਅਸੀਂ ਨਹੀਂ ਗਵਾਉਂਦੇ, ਅਸੀਂ ਗਵਾਉਣ ਨੂੰ ਬੈਠੇ ਆ।
ਹਾਂ,
ਅਸੀਂ ਕਹਿੰਦੇ ਵੀ ਵਧੀਆ ਹੋਰ ਬਣਾਈਏ ਇਹਨੂੰ।
ਬਣਾ ਲਓ, ਐਂ ਤਾਂ ਮੈਂ ਨਹੀਂ ਕਹਿੰਦੀ ਵੀ ਨਾ ਬਣਾਓ।
ਹਾਂ, ਅਸੀਂ ਇਹ ਸਕੀਮ ਦੇ ਵਿੱਚ ਆ। ਚਲੋ ਬਾਕੀ ਜਦੋਂ ਉਸ ਮਾਲਕ ਦੀ ਮਿਹਰ ਹੋਣੀ ਆ, ਉਦੋਂ ਹੀ ਹੋਣੀ ਆ, ਠੀਕ ਨਹੀਂ ਗੱਲ?
ਮੈਂ ਕਿਹੜਾ ਪੁੱਤ ਕਿਸੇ ਨੂੰ ਰੋਕਦੀ ਹਾਂ ਤੁਹਾਨੂੰ ਵੀ ਨਾ ਬਣਾਓ, ਬਣਾਓ।
ਹੂੰ
ਮੈਂ ਵੀ ਦੇਖਾਂ ਵੀ ਮੇਰੇ ਪੁੱਤ ਕੰਮ ਕਰਦੇ ਘਰ, ਉਹ ਮੇਰੇ ਪੁੱਤ ਆਉਣ, ਮੇਰੇ ਦੋਏ ਪੁੱਤ ਇੱਥੇ ਮੈਨੂੰ ਦਿਖਣ ਬਈ ਮੇਰੇ ਪੋਤੇ ਵੱਸਦੇ ਹੈ।
ਹਾਂ, ਮੈਂ ਬਹੁਤੇ ਬਾਤੇ ਆ, ਬਹੂ ਔਰ ਪੁੱਤ ਨਾ ਦਿਖੇ।
ਨਹੀਂ, ਮੈਨੂੰ ਕੋਈ ਨਹੀਂ, ਉਹ ਤੁਸੀਂ ਵਿੱਚੇ ਆ ਗਏ ਤੁਸੀਂ ਸਾਰੇ ਆ ਤਾਂ ਮੈਂ ਕਹਿੰਦੀ ਹੋ ਨਹੀਂ।
ਹੁਣ ਆਪੇ ਤੂੰ ਕਹਿੰਦੀ ਆ, ਤੂੰ ਐ ਕਹਿ ਭਾਈ ਮੈਨੂੰ ਨਹੀਂ, ਤੂੰ ਐ ਕਹਿ ਭਾਈ ਸਾਰੇ ਹੀ ਟੱਬਰ ਮੈਨੂੰ ਦਿਖੇ।
ਹਾਂ, ਮੈਂ ਤਾਂ ਆਪ ਕਹਿੰਦੀ ਵੀ ਉਹ ਕਿਹੜੇ ਵਿਚਾਰੇ ਪਿੱਛੇ, ਉਹ ਵੀ ਤਾਂ ਥੋੜੇ ਵੇਲੇ ਹੈ।
ਟੱਬਰ ਕਹਿਣਾ ਤੇ ਤੂੰ ਭਾਈ, ਮੈਂ ਕਹਿੰਦੇ ਆ ਸਾਰੇ ਹੀ ਟੱਬਰ ਇੱਥੇ ਰਹੇ।
ਕੋਈ ਨਹੀਂ, ਮੈਂ ਹਾਂ ਮੈਂ ਕਹਿੰਦੀ ਭਾਈ ਮੇਰੇ ਰਾਜੀ ਰਹੇ, ਰੱਬ ਨੇ ਦਿੱਤੇ ਆ, ਉਹ ਜ਼ਿੰਦਗੀ ਵਾਲੇ ਹੋਣ, ਤੈਨੂੰ ਸੁੱਖ ਦੇਣ, ਆਪਣੀ ਮਾਂ ਨੂੰ ਦੇਣ।
ਲੈ, ਇਹ ਤਾਂ ਬੀਬੀ ਗੱਲਾਂ ਕਿਸਮਤ ਦੀਆਂ, ਇਹ ਗੱਲਾਂ ਕਿਸਮਤ ਦੀਆਂ, ਲੇਖੇ ਜੋਖੇ ਆ ਬੀਬੀ।
ਹਾਂ, ਮੈਂ ਕਿਹੜਾ ਮਾਂ ਮਾਂ ਨੂੰ ਮਾਂ ਨੂੰ ਤਾਂ ਮੈਂ ਹੱਕਾ ਮਾਰਦੀ, ਆ ਜਾ ਘਰ ਨੂੰ ਭਾਈ, ਆ ਜਾ ਘਰ ਨੂੰ।
ਕਿਆ ਪਤਾ ਉਹਨਾਂ ਨੇ ਕਿਹਾ ਜਿਹਾ ਨਿਕਲਣਾ। ਆਪੇ ਸਾਨੂੰ ਕੱਢਿਆ, ਆਪੇ ਹੱਕਾਂ ਮਾਰੀਆਂ
ਕਿਆ ਕੱਢਿਆ?
ਵੀ ਮਨਿੰਦਰ ਕਰਕੇ ਵੀ ਮੈਂ ਔਖੀ ਹਾਂ ਉਰੇ, ਮੇਰਾ ਮੂੰਹ ਕਾਲਾ ਹੋ ਜਾਊਗਾ।
ਮਨਿੰਦਰ ਕਰਕੇ ਹੀ ਕਹਿੰਦੀ ਸੀ ਮੈਂ, ਚੱਲ ਹੁਣ ਜੰਗਲਾ ਹੋ ਜਾਣਾ, ਹੁਣ ਆ ਜਾਓ, ਹੁਣ ਆ ਜਾਓ।
ਹਾਂ ਹਾਂ, ਹੁਣ ਆ ਨਹੀਂ ਜਾ, ਆ ਜਾਣ ਹੋ, ਮੈਂ ਨਹੀਂ ਨਾ ਆ ਸਕਦਾ।
ਹਾਂ, ਨਹੀਂ ਤੇਰੇ ਗੱਲ ਆਉਣਾ ਉਹਨਾਂ ਨੇ ਹੈ ਫਿਰ।
ਉੱਥੇ ਕੌਣ ਆ?
ਚੱਲ ਉਹਨਾਂ ਨੂੰ ਤਾਂ ਛੱਡਦੀ, ਜੰਗਲਾ ਪੈ ਜਾਣਾ।
ਫਿਰ ਮੈਂ ਉਹੀ ਕਹਿਣਾ, ਉੱਥੇ ਕੌਣ ਆ?
ਹਾਂ, ਚੱਲ ਉੱਥੇ ਤੂੰ ਰਹਿ ਜੀ, ਰੋਟੀ ਪਾਣੀ ਉਰਾ ਖਾ ਗਿਆ, ਚਲੀ ਗਿਆ।
ਹਾਂ, ਚਲੇ ਗਿਆ।
ਹਾਂ
ਇਹ ਹੈ ਵੀ ਭਾਈ ਇਹ ਉਰੇ ਰਹਿਣਗੇ, ਜੇ ਮੈਂ ਜੇ ਮੈਂ ਕਿਤੇ ਬਾਹਰ ਅੰਦਰ ਜਾਣਾ,
ਹਾਂ, ਨਾ ਹੋਊਗੇ ਉਰਾ, ਫਿਰ ਮੈਂ ਚਲੇ ਜਾਈ ਕਰੂੰਗੀ।
ਇਹ ਉਰੇ ਰਹਿਣਗੇ।
ਹਾਂ,
ਅੱਛਾ, ਤੂੰ ਉੱਥੇ ਰਹਿਣ ਵਾਲੀ, ਤੂੰ ਉੱਥੇ ਰਹਿਣ ਵਾਲੀ, ਹਾਂ ਤੂੰ ਉੱਥੇ ਰਹਿਣ ਵਾਲੀ।
ਚੱਲ ਕੋਈ ਨਾ,
ਚਲੋ ਕੋਈ ਗੱਲ ਨਹੀਂ ਜੀ, ਸਾਰਾ ਕੁਝ ਪ੍ਰਮਾਤਮਾ ਦੀ ਦੇਣ ਆ, ਜਿੰਨਾ ਕੁ ਦਿੱਤਾ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਆ। ਜੋ ਹੈ ਸਾਡਾ ਹੀ ਆ, ਸਾਰਾ ਕੁਝ ਮਾਲਕਾ ਤੇਰਾ ਹੀ ਆ, ਸਾਡਾ ਵੀ ਇੱਥੇ ਕਿਹਾ ਤੇਰਾ ਹੀ ਆ।
ਉਸੀ ਦਾ ਹੀ ਹੈ ਇਹ ਘਰ ਮਹਾਰਾਜ ਦਾ ਹੈ, ਸਾਡਾ ਨਹੀਂ ਹੈਗਾ।
ਹਾਂ, ਉਹਦਾ ਹੀ ਆ, ਮਾਲਕ ਦਾ, ਉਹਨੇ ਹੀ ਦਿੱਤਾ, ਉਹਦਾ ਹੀ ਆ, ਸਾਡਾ ਕਿਹਾ ਇੱਥੇ ਕੁਝ ਨਹੀਂ ਹੈ। ਤੇ ਹੁਣ ਮੈਂ ਜਾਵਾਂ ਮਨਿੰਦਰ ਨੂੰ ਲਿਆਵਾਂ ਮੈਂ, ਠੀਕ ਹੈ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ ਵਿੱਚ।
ਪੋਤੇ ਵੀ ਪੋਤੇ ਵੀ ਉਹਨੇ ਦਿੱਤੇ, ਪੋਤੇ ਵੀ ਉਹਨਾਂ ਨੇ ਹੀ ਹਾਂ।
ਸਾਰਾ ਕੁਝ ਉਹਨੇ ਦਿੱਤਾ, ਉਹਦਾ ਹੀ ਆ, ਸਾਡਾ ਕੁਝ ਨਹੀਂ ਹੈ।
ਨਾ
ਦੇਣ ਵਾਲਾ ਉਹੀ ਆ, ਲਿਜਾਣ ਵਾਲਾ ਵੀ ਉਹੀ ਆ।
ਨਾ ਨਾ ਲੈ ਕੇ ਆਏ ਤਾਂ ਕਾਹਨੂੰ ਮਹਾਰਾਜ ਕਿਸੇ ਆਪਣੀ ਬਰੇਸ ਸੇ ਜਾਈਏ, ਮੇਰੀ ਹੁਣ ਉਮਰ ਆ ਗਈ, ਤੁਸੀਂ ਤਾਂ ਆਪਣੀ ਜ਼ਿੰਦਗੀ ਘੁੱਟੋ, ਤੁਸੀਂ ਆਪਣੀ ਜ਼ਿੰਦਗੀ, ਤੁਸੀਂ ਆਪਣੀ ਉਮਰ ਭੋਗੋ।
ਹਾਂ, ਉਮਰ ਆ ਗਈ, ਉਮਰ ਆ ਗਈ ਆ, ਹੁਣ ਅਸੀਂ ਜਾਈਏ, ਹਨਾ। ਹਾਂ, ਅੱਛਾ, ਹਲੇ ਤਾਂ ਤੈ ਪੋਤੇ, ਪੋਤਿਆਂ ਦਾ ਵਿਆਹ, ਪੜੋਤੇ ਲੈ ਲੈ, ਹਲੇ ਤਾਂ ਤੂੰ ਕੈਮ ਆ ਮਾਈ, ਤੈਨੂੰ ਪ੍ਰਮਾਤਮਾ ਏਦਾਂ ਹੀ ਰੱਖੇ, ਬੋਲਣਾ ਨਹੀਂ।
ਮੈਂ ਐਂ ਕਹਿੰਦੀ ਤੁਸੀਂ ਆਪਣੀ ਉਮਰ ਭੋਗੋ। ਉਹ ਤੇ ਦੇਖ ਲੈ ਵਿਆਹ ਲੈ ਵਿਆਹ ਤੋਂ ਮੈਨੂੰ ਆਹੀ ਨਹੀਂ, ਇਹ ਖੇਲਦੇ ਫਿਰਦੇ ਆ।
ਦੇਖ ਹੈ ਫੇਰ ਦੇਖ ਲੈ।
ਆਹੀ ਦਿਖ ਮੈਂ, ਆਹੀ ਦੇਖ ਜੀ ਮੈਂ।
ਹਾਂ, ਕੋਈ ਗੱਲ ਨਹੀਂ, ਆਉਂਗੇ ਆਉਂਗੇ ਆਉਂਗੇ, ਦਿਖਣਗੇ ਦਿਖਣਗੇ।
ਹਾਂ,
ਤਾਂ ਹੀ ਬੀਬੀ ਮੈਨੂੰ ਕਿਹਾ ਤਾਂ ਮੈਂ ਲਿਜਾਣ ਵਾਲਾ ਨਹੀਂ ਤਾਂ ਹਾਲੇ ਮੈਂ ਕਹਿੰਦਾ ਤਾਂ ਵੀ ਭਾਈ ਛੇ ਮਹੀਨੇ ਹੋ ਜਾਣ ਹਾਲੇ
ਮੈਂ ਆਏ ਕਹਿੰਦੀ ਤੀ ਬਈ ਮੇਰੇ ਗੱਲ ਨਾ ਪੈ ਜੋ ਭਾਈ, ਵੀ ਮੁੰਡੇ ਨੂੰ ਝਿੜਕੋ ਨਹੀਂ।
ਐਸੇ ਐ ਨਾ ਨਾ ਕਹਿ ਵੀ ਅਸੀਂ ਆਪਣੀ ਮਰਜ਼ੀ ਨਾਲ ਗਏ ਆ।
ਹਾਂ, ਮੈਂ ਕਿਹਾ ਨਾ ਵੀ ਭਾਈ ਕੋਠੇ 'ਤੇ ਮਨਿੰਦਰ ਫਿਰਦਾ ਏ, ਗਿਰ ਜੂਗਾ, ਪਰ ਪੁੱਤ ਮੇਰੇ ਸਿਰ ਨਾ ਕਰਿਓ, ਵੀ ਬੁੜੀ ਨੇ ਜ਼ੋਰ ਕੇ ਰੱਖਿਆ ਤਾਂ ਸਾਨੂੰ ਵੀ ਮਨਿੰਦਰ ਨਾ ਗਿਰ ਜੂਗਾ, ਉਹਨੂੰ ਝਿੜਕ ਕੇ ਰੱਖੋ।
ਬੀਬੀ ਆ ਨਹੀਂ ਗੱਲ, ਆ ਨਹੀਂ ਗੱਲ, ਪਤਾ ਕਿਆ ਗੱਲ ਆ?
ਮੈਂ ਆਏ ਚਰਨਜੀਤ ਨੂੰ ਕਿਹਾ ਤਾਂ।
ਸੁਣ ਸੁਣ, ਮੈਂ ਮੈਂ ਤੈਨੂੰ ਇੱਕ ਵੀਡੀਓ ਦੇ ਜ਼ਰੀਏ ਤੁਹਾਨੂੰ ਕਹਿਣਾ,
ਹੂੰ
ਕਿਸੇ ਨੇ ਸੱਚ ਕਿਹਾ, ਕਹਿੰਦਾ ਮੂਲ ਨਾਲੋਂ ਵਿਆਜ ਪਿਆਰਾ। ਬੀਬੀ ਨਹੀਂ ਸਾਨੂੰ ਉਹਨੂੰ ਜਮਾਂ ਹੀ ਝਿੜਕਣ ਦਿੰਦੀ।
ਹੂੰ।
ਜੇ ਮੈਂ ਉਹਨੂੰ ਝਿੜਕਣ ਨੂੰ ਵੀ ਪੈਣਾ, ਮਨਿੰਦਰ ਤੂੰ ਆ ਕਿਆ ਕਰਦਾ, ਕਹੂ ਲੈ ਤੁਹਾਨੂੰ ਤਾਂ ਕਿਸੇ ਨੇ ਕਿਹਾ ਨਹੀਂ, ਤੁਹਾਨੂੰ ਤਾਂ ਕੋਈ ਛੇੜਦਾ ਨਹੀਂ ਤਾਂ ਹੈ ਫਿਰੀ ਜਾਣ ਦੇ। ਇਹ ਕੌਣ ਰੋਕਦਾ?
ਨਹੀਂ ਮਨਿੰਦਰ ਹੁਣ ਚਲ ਮਾਂ ਦਾ ਢਿੱਡ ਤੜਫਦਾ ਹੁੰਦਾ ਜੇ ਤੂੰ ਕੁੱਟੂਗਾ ਉਹਨੂੰ, ਉਹਨੂੰ ਊਂ ਸਮਝਾ, ਅੱਖਾਂ ਦੀ ਘੂਰ ਦੇ।
ਨਹੀਂ, ਇਹ ਕੌਣ ਰੋਕਦਾ? ਤੜਫਦਾ, ਫਿਰ ਕੁੱਟੂਗਾ ਤਾਂ ਮੈਂ। ਬੀਬੀ ਮੈਨੂੰ ਮੈਂ ਮੈਂ ਤਾਂ ਥੱਪੜ ਤੱਕ ਵੀ ਨਹੀਂ ਮਾਰਦਾ, ਪਰ ਤੂੰ ਬੀਬੀ ਮੂਹਰੇ ਨਹੀਂ ਹੁੰਦੀ ਹੈ ਨਾ।
ਮੈਨੂੰ ਪਤਾ ਲੱਗਦਾ ਨਾ ਵੀ ਤੂੰ ਕੁੱਟਿਆ ਤੈਂ।
ਚੱਲ ਆਇਆ ਕਰੀ, ਅੱਜ ਵੀਡੀਓ ਦੇ ਵਿੱਚ ਮੈਂ ਮਨਿੰਦਰ ਨੂੰ ਕਹਾਂਗਾ ਪੁੱਛ ਲਈ ਉਹਨੂੰ।
ਉਹਨੇ ਕਿਹਾ ਵਿਚਾਰੇ ਨੇ ਨਿਆਣਾ ਹੈ ਉਹ ਵਿਚਾਰਾ।
ਸਿਰਫ ਮੈਂ ਝਿੜਕੀ ਦਿੰਦਾ, ਝਿੜਕੀ ਦਿੰਦਾ ਮੈਂ ਉਹਨੂੰ, ਝਿੜਕ ਦਿੰਦਾ ਜਾਂ ਮੈਂ ਅੱਖਾਂ ਕੱਢ ਦਿੰਦਾ, ਮੈਂ ਥੱਪੜ ਤਾਂ ਮਾਰਦਾ ਹੀ ਨਹੀਂ ਉਹਦੇ।
ਉਹ ਚੱਲ ਕੋਈ ਨਹੀਂ ਆਇਆ ਤਾਂ
ਮੈਨੂੰ ਵੀ ਪਤਾ ਵੀ ਉਹ ਨਿਆਣਾ ਹੈ, ਜਿੰਨਾ ਥੱਪੜ ਮਾਰੂੰਗੇ ਉਹਨੇ ਚਾਮਲਣਾ,
ਉਹਨੂੰ ਨਿਆਣੇ ਨੂੰ
ਉਹਨਾਂ 'ਚ ਡਰ ਚੱਕ ਹੋਣਾ। ਪਰ ਸਭ ਤੋਂ ਵੱਡਾ ਹੌਸਲਾ ਹੈ ਨਾ ਬੀਬੀ ਜਿਹੜਾ ਉਹਨੂੰ ਸਭ ਤੋਂ ਬੜਾ ਹੌਸਲਾ ਪਤਾ ਕਿਹਦਾ?
ਮੇਰਾ ਮੈਂ ਕਿਆ ਕਹਿੰਦੀ
ਤੂੰ ਤੂੰ ਹੌਸਲੇ ਦਿੰਦੀ ਆ। ਹਾਂ ਮੈਂ ਬੈਠੀ ਆ, ਤੂੰ ਹੱਥ ਲਾ ਕੇ ਦਿਖਾ।
ਨਾ ਆਏ ਫਿਰ ਮੈਂ ਆਏ ਥੋੜਾ ਨਜਾਇਜ਼
ਹਾਂ ਹਾਂ
ਨਹੀਂ ਨਹੀਂ ਨਾ ਨਾ ਕੋਈ ਨਾ, ਜੰਗਲੇ ਹੋ ਜਾਣੇ ਐ, ਵਾਹਿਗੁਰੂ ਦੀ ਕਿਰਪਾ ਹੋ ਜਾਣੀ ਹੈ ਤੇ ਫਿਰ ਮੇਰਾ ਫਿਰ ਮੇਰੇ ਪੋਤੇ ਰਹਿਣਗੇ, ਨਾਲੇ ਮੇਰੀ ਬਹੂ ਰਹੂਗੀ,
ਹਾਂ ਤੂੰ ਹੀ ਆ। ਚਲੋ ਬਾਕੀ ਹਾਂ ਹਾਂ ਫੇਰ ਸਾਡਾ ਡਰ ਚੱਕਿਆ ਜਾਣਾ ਬਹੂ ਬਿਲਕੁਲ। ਚਲੋ ਬਾਕੀ ਠੀਕ ਹੈ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ ਵਿੱਚ।
ਫੇਰ ਰਹੂੰਗਾ।
ਇਹ ਰੇਤਾ ਤੇ ਰੇਤਾ ਕਿਵੇਂ ਆ?
ਵਧੀਆ।
ਇਹ ਕ੍ਰੈਸ਼ਰ ਵਾਲਾ ਰੇਤਾ ਮੰਗਾਇਆ ਤਾਂ।
ਇਹ ਸਰਜੂਗਾ ਇਹਦੇ ਗੱਲ ਪਤਾ।
ਹਾਂ ਹਾਂ, ਇਹ ਦੋ ਸੈਂਕੜੇ ਆ ਇਹ।
ਅੱਛਾ,
ਕਿਆ ਬਾਤ ਆ,
ਹਾਂ ਸਰ ਜਾਣਾ।
ਦੋ ਸੈਂਕੜੇ ਰੇਤਾ ਮੰਗਾਇਆ ਤਾਂ, ਦੋ ਸੈਂਕੜੇ ਆ ਇਹ।
ਹਾਂ,
ਆ ਤੇਰੀਆਂ ਇੱਟਾਂ ਖੋ ਦਬ ਗਈਆਂ, ਇਹ ਤਾਂ ਹੁਣ ਦੁਬਾਰਾ ਲੱਗਣਗੀਆਂ।
ਫਿਰ ਹੁਣ ਮੈਂ ਕਿਆ ਕਰਨਾ?
ਹੈਂ?
ਨਹੀਂ ਦਬੀਆਂ ਨਹੀਂ।
ਹਾਂ ਮੈਨੂੰ ਲੱਗਦਾ ਦਬ ਗਈਆਂ ਬੀਬੀ।
ਨਹੀਂ ਨਹੀਂ, ਉਹ ਦਬਣਗੀਆਂ ਗਾਹਾਂ ਸਿਰੇ ਵਾਲੀਆਂ
ਹਾਂ ਅੱਛਾ,
ਜਾਂ ਉਹ ਇੱਟਾਂ ਦੀ ਗੱਡੀ ਆਉਣੀ ਹੈ।
ਇੱਟਾਂ ਦੇ ਇਕੱਠੀਆਂ ਹੋਣੀਆਂ, ਗੱਲ ਪੱਕੇ ਜਦ ਦਬਣੀਆਂ ਹਨਾ, ਦਬ ਸਕਦੀ ਆ।
ਕਿਆ ਪਤਾ ਹੁਣ ਪਤਾ
ਹੂੰ ਫਿਰ ਹੁਣ ਕਿਆ ਕਰੀਏ ਆਪਾਂ? ਤੇਰੇ ਹਿਸਾਬ ਨਾਲ ਕਿਆ ਕਰਨਾ ਚਾਹੀਦਾ ਆਪਾਂ ਨੂੰ?
ਉਹ ਆਪਾਂ ਨੇ ਕਿਆ ਕਰਨਾ, ਉਰੇ ਇੱਟ ਤਰਾ ਲੈਣੀ ਹੈ, ਇੱਥੇ ਆ ਜਾਣੀ ਇੱਟ ਸਾਰੀ, ਉਹ ਇੱਥੇ ਤਾਰ ਦੇਣੀ ਉਹਨਾਂ ਨੇ।
ਹਾਂ ਕਿੱਥੇ ਕ ਉਰੇ ਆ ਜਾਣੀ। ਠੀਕ ਵੀ ਇੱਥੇ ਕਰਾ ਲਈਏ।
ਹਾਂ, ਉੱਥੇ ਨਹੀਂ ਜਾਣੀ ਗਾਹਾਂ, ਰੇਤਾ ਪਿਆ।
ਚਲੋ ਬੈਕ ਆ ਜੂ।
ਇਹ ਇੱਥੇ ਉਹਨਾਂ ਨੇ ਖੜਾ ਕੇ ਉਹ ਮੈਂ ਇੱਥੇ ਤੋਂ ਇੱਟ ਆ ਜਾਵੇ, ਉਹਨਾਂ ਨੇ ਉੱਥੇ ਤੋਂ ਲਾ ਦੇਣਾ।
ਹਾਂ, ਜਾਂ ਉਹਨੂੰ ਐ ਕਹੂੰਗੇ ਭਾਈ ਇਹ ਇੱਥੇ ਲਾ ਲਾ, ਚਾਹੇ ਇੱਥੇ ਵੀ ਇੰਨਾ ਕੁ ਸਾਡਾ ਦਰਵਾਜ਼ਾ ਛੱਡ ਦੇ, ਵੀ ਜਿਵੇਂ ਆ ਕੱਟੀ ਕੁੱਟੀ ਕੱਢਣੀ ਆ, ਇੱਧਰ ਵੀ ਲੱਗ ਜੂ, ਉੱਧਰ ਵੀ ਲੱਗ ਜੂ।
ਅਸੀਂ ਪੱਲੜ ਚੱਕ ਦੇਣਾ, ਇੱਥੇ ਹੀ ਰਖਾ ਦੇਣਾ।
ਹੈਂ?
ਪੱਲੜ ਚੱਕ ਦੇਣਾ, ਮੈਂ ਤਾਂ ਹੀ ਕਹਿੰਦੀ ਵੀ ਜਿਕਣਾ ਉਹਨਾਂ ਛੋਟਾ ਜਿਹਾ ਆਇਆ ਤਾਂ ਬੋਈਆ ਜਾ, ਇਹਦੇ ਇੱਥੇ ਹੀ ਰੇਤਾ ਉਤਰ ਦੇਣਾ ਤਾਂ ਅੰਦਰ ਹੀ।
ਹੂੰ। ਹੂੰ। ਆਹ ਬੂਈਆ ਆ, ਇਹ ਪਤਾ ਕਿੰਨਾ ਰੇਤਾ?
ਹਾਂ। ਨਹੀਂ, ਉਹ ਜਿਹੜਾ ਆਇਆ ਤਾਂ ਟੈ ਲੈ ਕੇ ਰੇਤਾ।
ਟਿੱਪਰ ਦੋ, ਅਹ, ਦ- ਦ- ਇੱਕ ਟਰਾਲਾ ਉਹਦੇ ਵਿੱਚ ਫੁੱਲ ਆਉਂਦਾ, ਦੋ ਸੈਂਕੜੇ।
ਆਹੋ, ਦੋ ਸੈਂਕੜੇ ਆਏ।
ਹਾਂ, ਦੋ ਸੈਂਕੜੇ ਰੇਤਾ ਇਹ।
ਹੂੰ, ਚੱਲ ਵਧੀਆ।
ਹੂੰ, ਚੱਲ ਹੁਣ ਕੱਲ ਨੂੰ ਇੱਟ ਆਊਗੀ, ਹੌਲੀ ਹੌਲੀ ਸਮਾਨ ਆਈ ਜਾਣਾ।
ਹਾਂ, ਇੱਟ ਕੱਲ੍ਹ ਨੂੰ ਕਦ ਆਉਣੀ ਹੈ?
ਸ਼ਾਮ ਤੱਕ ਕਹਿੰਦੇ ਤੇ ਉਹ ਵੀ, ਬਾਕੀ ਫੋਨ ਫਾਨ ਕਰ ਲੂੰਗੇ ਉਹਨਾਂ ਨੂੰ।
ਅੱਛਾ।
ਤੇ ਚਲੋ ਬਾਕੀ ਠੀਕ ਆ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਕਿਸੇ ਹੁਣ ਕੱਲ ਨੂੰ ਅਗਲੇ ਬਲੌਗ ਦੇ ਵਿੱਚ ਜੀ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ।